ਹੁਣ ਜਿਹੜੀ ਸਿਆਸਤ ਆ ਨਾ, ਦੇਖੋ, ਉਹ 'ਚ ਪੈਸਾ ਚਾਹੀਦਾ ਜਿੱਤਣ ਵਾਸਤੇ, ਵੰਡਣ ਵਾਸਤੇ, ਤੇ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਫਿਰ ਪੈਸਾ ਉਹ ਪੂਰਾ ਕਰਨਾ।
ਇਲੈਕਸ਼ਨਾਂ ਵਿੱਚ ਦਲ ਬਦਲੂ, ਟਿਕਟ ਨਹੀਂ ਮਿਲਦੀ ਤੇ ਛੱਡ ਕੇ ਚਲੇ ਜਾਂਦੇ ਆ, ਔਰ ਕੋਈ ਰੂਲ ਨਹੀਂ, ਕੋਈ ਆਈਡੀਓਲੋਜੀ ਨਹੀਂ, ਕੋਈ ਵਿਚਾਰਧਾਰਾ ਨਹੀਂ।
ਹੂੰ
ਅੱਜ ਉਹ ਸੁਣੀਦਾ ਅਕਾਲੀ ਦਲ ਦਾ ਲੀਡਰ ਹੁੰਦਾ ਤੇ ਅਗਲੇ ਦਿਨ ਉਹ ਬੀਜੇਪੀ 'ਚ ਗਿਆ ਹੁੰਦਾ।
ਬਿਲਕੁਲ। ਇਹ ਜਿਹੜੀ ਹੁਣ ਜਿਹੜੀ ਹੁਣ ਬਦਲਦੇ ਨੇ, ਇਹ ਸਿਆਸਤ ਬਦਲਦੇ ਨੇ, ਇਹ ਗੱਲ ਕੀ ਆ ਕਿ ਇਹ ਬਿਜ਼ਨਸ ਦੇਖਦੇ ਨੇ ਕਿ ਸਾਡੀ ਦੁਕਾਨਦਾਰੀ ਕਿੱਥੋਂ ਚੱਲੂ।
ਠੀਕ ਹੈ।
ਮੈਨੂੰ ਹੈਰਾਨੀ ਹੋਈ ਜਦੋਂ ਬਿੱਟੂ ਨੇ ਕਿਹਾ ਇਤਨਾ ਤਾਂ ਬੀਜੇਪੀ ਨੇ। ਜਿਹੜਾ ਹੰਸਰਾਜ ਹੰਸ ਆ, ਪਹਿਲਾਂ ਅਕਾਲੀਆਂ 'ਚ ਕੋਸ਼ਿਸ਼ ਕੀਤੀ, ਫਿਰ ਇੱਧਰ ਕੋਸ਼ਿਸ਼ ਕੀਤੀ, ਉਹ ਵੀ ਗਿਣਤੀ ਮਿਣਤੀ ਕਰਦਾ ਰਿਹਾ। ਹੁਣ ਦਿੱਲੀ ਤਾਂ ਉਹਨੂੰ ਲੋਕ ਜਾਣਦੇ ਨਹੀਂ ਸੀ, ਦਿੱਲੀ ਤਾਂ ਉਹ ਜਿੱਤ ਗਿਆ। ਪੰਜਾਬ ਦੇ ਵਿੱਚ ਹੁਣ ਜਿਹੜੇ ਥਾਂ ਪੰਜਾਬ 'ਚ ਜਾਂਦਾ ਉਹਨੂੰ ਲੋਕ ਘੇਰਦੇ ਨੇ, ਲੋਕ ਪੁੱਛਦੇ ਨੇ, ਤੇ ਉਹਦੇ ਕੋਲ ਕੀ ਜਵਾਬ?
ਪਾਸੇ ਹੰਸਰਾਜ ਹੰਸ ਨੂੰ ਨਹੀਂ ਪਤਾ ਕਿ ਬੀਜੇਪੀ ਦਾ ਰੋਲ ਕੀ ਰਿਹਾ ਪੰਜਾਬ ਦੇ ਲੋਕਾਂ ਵਾਸਤੇ ਜਾਂ ਬੀਜੇਪੀ ਦੀ ਲੀਡਰਸ਼ਿਪ ਦਾ ਕੀ ਰੋਲ ਰਿਹਾ।
ਹੂੰ ਹੂੰ ਹੂੰ
ਅੱਜ ਹੰਸਰਾਜ ਹੰਸ ਕਿਹੜੇ ਮੂੰਹ ਨੂੰ ਆਪਣੀ ਵੋਟਾਂ ਮੰਗ ਰਿਹਾ?
ਪੰਜਾਬ ਦੇ ਜਿਹੜੇ ਕਿਸਾਨੀ ਦੇ ਤਿੰਨੇ ਜਿਹੜੇ ਸੀਗੇ ਬਣਾਇਆ ਲਾ ਜਿਹੜੇ ਸੀ, ਉਹਨਾਂ ਦਾ ਇਹਨਾਂ ਨੇ ਸਪੋਰਟ ਕੀਤੀ ਹੈ। ਪਹਿਲਾਂ ਤਾਂ ਇਹ ਹੁੱਬ ਹੁੱਬ ਕੇ ਕਹਿੰਦੇ ਸੀ ਕਿ ਦੇਖੋ ਜੀ ਇਹਦੇ ਨਾਲ ਪੰਜਾਬ ਦਾ ਭਲਾ ਹੋਊਗਾ। ਮੁੜ ਕੇ ਜਦ ਦੇਖਿਆ ਵੀ ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਬਦਲ ਗਏ। ਕਿਉਂ? ਕਿਉਂਕਿ ਬੇਸਿਕਲੀ ਕੀ ਆ ਕਿ ਕੋਈ ਸਿਧਾਂਤ ਨਹੀਂ। ਜਿਹੜੀ ਪਾਰਟੀ ਮੋਰਚੇ ਲਾਉਂਦੀ ਆਈ ਹੈ, ਉਹ ਬਿਜ਼ਨਸ ਦੇ ਵਿੱਚ, ਟਰਾਂਸਪੋਰਟ 'ਚ ਬਹੁਤ ਵੱਡੇ ਪੱਧਰ ਤੇ।
ਹੁਣ ਤੇ ਵਪਾਰੀ ਬਣ ਗਏ ਨੇ। ਕੈਨੇਡਾ ਫੈਕਟਸ ਦੇ ਸਰੋਤਿਆਂ ਤੇ ਦਰਸ਼ਕਾਂ ਨੂੰ ਸੁਭਾਸ਼ ਸ਼ਰਮਾ ਦਾ ਨਮਸਕਾਰ, ਆਦਾਬ ਤੇ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਜਿਹੜਾ ਅਸੀਂ ਅੱਜ ਦੀ ਪੇਸ਼ ਕਰ ਰਹੇ ਹਾਂ, ਉਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜਿਹੜੇ ਅੱਜ ਦੇ ਮਹਿਮਾਨ ਨੇ ਡਾਕਟਰ ਨਾਹਰ ਸਿੰਘ, ਜਿਹੜੇ ਫੋਕ ਲਹਿਰ ਦੇ ਉੱਤੇ ਤੇ ਪੰਜਾਬ ਦੇ ਸੱਭਿਆਚਾਰ ਉੱਤੇ ਬੜੇ ਉੱਘੇ ਵਿਦਵਾਨ ਨੇ। ਇਹ ਪੰਜਾਬੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਰਹੇ ਨੇ, ਪੰਜਾਬ ਯੂਨੀਵਰਸਿਟੀ ਵਿੱਚ ਇਹ ਪ੍ਰੋਫੈਸਰ ਰਹੇ ਨੇ ਔਰ ਡੀਏਵੀ ਕਾਲਜ ਤੋਂ ਇਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ, ਉੱਥੇ ਵੀ ਇਹ ਪ੍ਰੋਫੈਸਰ ਰਹੇ ਨੇ। ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕੈਨੇਡਾ ਦੇ ਨਿਵਾਸੀ ਜਿਹੜੇ ਨੇ, ਜਿਹੜੇ ਪੰਜਾਬ ਤੋਂ ਖਾਸ ਕਰਕੇ ਇੱਥੇ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਉੱਤੇ ਪੰਜਾਬ ਦੇ ਜਾਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਉਹਨਾਂ ਦਾ ਕੀ ਅਸਰ ਹੁੰਦਾ, ਉਹਨਾਂ ਦੇ ਇਫੈਕਟਸ ਕੀ ਉਹਨਾਂ ਦੇ ਪੰਜਾਬ ਦੇ ਹੁੰਦੇ ਜਿਹੜੇ ਆ, ਉਹਨਾਂ ਦਾ ਲੋਕਾਂ ਦੇ ਮਾਨਸਿਕ ਤੌਰ 'ਤੇ ਜਾਂ ਉਹਨਾਂ ਦੇ ਰੋਜ਼ ਜੀਵਨ ਦੇ ਉੱਤੇ ਕੀ ਪ੍ਰਭਾਵ ਪੈਂਦਾ।
ਬਿਲਕੁਲ।
ਅੱਜ ਕੱਲ੍ਹ ਜਿਹੜਾ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਪੰਜਾਬ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਨੇ।
ਔਰ ਜਦੋਂ ਅਸੀਂ ਇੱਥੇ Canada 'ਚ ਲੋਕ ਜਿਹੜੇ ਵਸਦੇ ਆ, ਉਹ ਸੁਣਦੇ ਆ ਕਿ ਜਿਹੜੇ ਲੋ- ਉੱਥੋਂ ਦੇ ਨੇਤਾ ਲੋਕ ਨੇ ਜਾਂ ਸਿਆਸੀ ਪਾਰਟੀਆਂ ਨੇ, ਉੱਥੇ ਬੜੀ ਉਥਲ ਪੁਥਲ ਜਿਹੀ ਮੱਚੀ ਹੋਈ ਹੈ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਪ ਹੋਵੇ, ਔਰ ਖਾਸ ਕਰਕੇ ਔਰ ਬੀਜੇਪੀ ਵੀ ਹੋਵੇ, ਖਾਸ ਕਰਕੇ ਜਿਹੜੇ ਦਲ ਬਦਲੂ ਆ।
ਚਾਹੇ ਬੀਜੇਪੀ ਹੋਵੇ। ਬਿਲਕੁਲ।
ਡਾਕਟਰ ਸਾਹਿਬ, ਇਹ ਦਲ ਬਦਲੂ ਆ ਜਿਹੜਾ ਕੰਮ, ਇਹ ਦਲ ਬਦਲੂ ਕੀ ਚੀਜ਼ ਹੈ?
ਹੂੰ
ਨਵੀਂ ਇੱਕ ਪਹਿਲ ਹੈ ਤੇ ਪਹਿਲਾਂ ਵੀ ਸੀ, ਲੇਕਿਨ ਉਦੋਂ ਸੱਤਾ ਬਦਲਦੀਆਂ ਸਨ, ਸਰਕਾਰਾਂ ਡੇਗੀਆਂ ਜਾਂਦੀਆਂ ਸਨ ਕਾਂਗਰਸ ਵੇਲੇ ਜਾਂ ਆੜੀ ਅੱਜ ਕੱਲ੍ਹ ਬੀਜੇਪੀ ਵੀ ਡੇਗ ਰਹੀ ਹੈ।
ਹੂੰ ਹਾਂਜੀ
ਲੇਕਿਨ ਹੁਣ ਇਲੈਕਸ਼ਨਾਂ ਆ ਰਹੀਆਂ ਨੇ, ਇਲੈਕਸ਼ਨਾਂ ਵਿੱਚ ਦਲ ਬਦਲੂ ਤੇ ਟਿਕਟ ਨਹੀਂ ਮਿਲਦੀ ਤੇ ਛੱਡ ਕੇ ਚਲੇ ਜਾਂਦੇ ਆ, ਔਰ ਕੋਈ ਰੂ ਰੂਲ ਨਹੀਂ, ਕੋਈ ਆਈਡੀਆਲੋਜੀ ਨਹੀਂ, ਕੋਈ ਵਿਚਾਰਧਾਰਾ ਨਹੀਂ।
ਹੂੰ
ਅੱਜ ਉਹ ਸੁਣੀਦਾ ਅਕਾਲੀ ਦਲ ਦਾ ਲੀਡਰ ਹੁੰਦਾ ਤੇ ਅਗਲੇ ਦਿਨ ਉਹ ਬੀਜੇਪੀ 'ਚ ਗਿਆ ਹੁੰਦਾ ਜਾਂ ਕਾਂਗਰਸ 'ਚ ਗਿਆ ਜਾਂ ਆਪ ਪਾਰਟੀ 'ਚ ਗਿਆ ਹੁੰਦਾ।
ਬਿਲਕੁਲ ਬਿਲਕੁਲ।
ਕੀ ਪਾਰਟੀਆਂ ਦਾ ਕੇਡਰ ਜਿਹੜਾ ਆ ਜਾਂ ਪਾਰਟੀਆਂ ਦੀ ਆਈਡੀਆਲੋਜੀ ਇਹਦਾ ਦਿਵਾਲੀਆਪਣ ਆ ਗਿਆ, ਜਾਂ ਲੀਡਰਾਂ ਦੀ ਘਾਟ ਪੈਦਾ ਹੋ ਗਈ ਹੈ, ਜਾਂ ਇਹ ਲੀਡਰ ਕੋਈ ਕਰਨਾ ਨਹੀਂ ਚਾਹੁੰਦੇ ਸਮਾਜ ਵਾਸਤੇ? ਇਹਦੇ ਬਾਰੇ ਦੱਸੋ।
ਸ਼ਰਮਾ ਜੀ, ਜੇ ਤੁਸੀਂ ਕਿਤੇ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੋਂ ਬਾਅਦ ਜਿਹੜਾ ਇਹ ਪੋਲੀਟੀਕਲ ਪਾਰਟੀਆਂ ਨੂੰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਹੌਲੀ ਹੌਲੀ ਕਿਸ ਤਰ੍ਹਾਂ ਇਹ ਇੱਕ ਧੰਦਾ ਬਣ ਗਿਆ।
ਹੂੰ
ਪਹਿਲਾਂ ਮੈਨੂੰ ਯਾਦ ਆ ਚੰਗੀ ਤਰ੍ਹਾਂ, ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਹਰ ਪੋਲੀਟੀਕਲ ਪਾਰਟੀ ਦਾ ਬੰਦਾ, ਚਾਹੇ ਉਹ ਅਕਾਲੀ ਹੋਣ, ਉਸ ਵੇਲੇ ਅਕਾਲੀ ਸੀ ਤੇ ਜਾਂ ਕਾਂਗਰਸੀ ਸੀ, ਉਹ ਕਹਿੰਦੇ ਸੀ ਜੇਲ੍ਹਾਂ ਕੱਟੀਆਂ, ਅਸੀਂ ਮੋਰਚੇ ਲਾਏ, ਚਾਹੇ ਅਕਾਲੀਆਂ ਨੇ ਮੋਰਚੇ ਲਾਏ, ਚਾਹੇ ਉਹਨਾਂ ਨੇ ਆਜ਼ਾਦੀ ਦੀ ਲਹਿਰ 'ਚ ਕਾਂਗਰਸੀਆਂ ਨੇ ਯੋਗਦਾਨ ਪਾਇਆ, ਇਹ ਮੁੱਖ ਗੱਲ ਹੁੰਦੀ ਸੀ।
ਠੀਕ ਹੈ, ਪੰਜਾਬ 'ਚ। ਠੀਕ ਠੀਕ ਹੈ,
ਉਸ ਤੋਂ ਬਾਅਦ ਉਹ ਕਹਿੰਦੇ ਸੀ ਅਸੀਂ ਸੇਵਾ ਕਰਨੀ। ਤੇ ਇੱਕ ਸਮਾਂ ਸੀ ਜਦੋਂ ਸਾਡੇ ਐਮ ਐਲ ਏ ਸਧਾਰਨ ਬੱਸਾਂ ਦੇ ਵਿੱਚ ਸਫ਼ਰ ਕਰਦੇ ਸੀ, ਉਹ ਬੱਸ ਇੰਨੀ ਕੁ ਰਿਆਇਤ ਸੀ ਵੀ ਮੁਰਲੀਆਂ ਸੀਟਾਂ ਦੇ ਉੱਤੇ ਤੁਸੀਂ ਬੈਠਣਾ।
ਠੀਕ
ਹੌਲੀ ਹੌਲੀ ਉਹ ਕਾਰਾਂ ਤੇ ਆ ਗਏ, ਹੌਲੀ ਹੌਲੀ ਪੈਸਾ ਆ ਗਿਆ ਤੇ ਹੌਲੀ ਹੌਲੀ ਸਿਆਸਤ ਧੰਦਾ ਬਣ ਗਈ। ਪਹਿਲੀ ਪੀੜ੍ਹੀ, ਦੂਜੀ ਪੀੜ੍ਹੀ, ਤੀਜੀ ਪੀੜ੍ਹੀ ਜਦੋਂ ਆਈ, ਉਸੇ ਪਰਿਵਾਰਾਂ 'ਚ ਗਏ।
ਖਾਨਦਾਨੀ ਸ਼ੁਰੂ ਹੋ ਰਿਹਾ ਕੰਮ।
ਤੁਸੀਂ ਬੇਅੰਤ ਸਿੰਘ ਦਾ ਲੈ ਲਓ, ਮੈਨੂੰ ਇਸ ਕਰਕੇ ਆ ਕਿ ਬਿੱਟੀ ਨੂੰ ਬਿੱਟੂ ਨੇ ਪਿਛਲੇ ਦਿਨੀ ਪਾਰਟੀ ਛੱਡੀ ਹੈ।
ਪਾਰਟੀ ਛੱਡੀ। ਹੂੰ
ਬੇਅੰਤ ਸਿੰਘ ਸਾਈਕਲ ਦੇ ਉੱਤੇ ਫਿਰਦੇ ਹੁੰਦੇ ਸੀ, ਪੰਚਾਇਤਾਂ ਤੋਂ ਸ਼ੁਰੂ ਕੀਤਾ, ਬਲਾਕ ਸਮਿਤੀ ਦੇ ਚੇਅਰਮੈਨ ਰਹੇ, ਫਿਰ ਹੌਲੀ ਹੌਲੀ ਕਾਂਗਰਸ ਦੇ ਵਿੱਚ ਕਮਿਟਡ ਵਰਕਰ ਰਹੇ।
ਹੂੰ
ਉਸ ਤੋਂ ਬਾਅਦ ਉਹਨਾਂ ਦਾ ਇੱਕ ਧਰਾਤਲ ਦੇ ਉੱਤੇ ਲੋਕਾਂ ਦੇ ਨਾਲ ਇੱਕ ਬੜਾ ਵੱਡਾ ਰਾਬਤਾ ਸੀ ਤੇ ਫਿਰ ਉਹ ਵੱਡੇ ਨੇਤਾ ਦੇ ਤੌਰ ਤੇ ਆਉਂਦੇ ਨੇ ਸਾਹਮਣੇ।
ਠੀਕ ਹੈ। ਹੂੰ
ਪਰ ਜਿਹੜੇ ਬੰਦੇ ਗਾਹਾਂ ਉਹਨਾਂ ਦੇ ਪਰਿਵਾਰਾਂ ਚੋਂ ਆਏ, ਉਹਨਾਂ ਉਹਨਾਂ ਲਈ ਤਾਂ ਪੈਸਾ ਕਮਾਉਣਾ ਮੁੱਖ ਸੀ ਤੇ ਉਹਨਾਂ ਲਈ ਸਿਆਸਤ ਧੰਦਾ। ਤੇ ਬਿੱਟੂ ਦਾ ਜਿੱਥੋਂ ਤੱਕ ਸਵਾਲ ਆ, ਉਹ ਉਹਨੂੰ ਇਹ ਜਿਹੜੀ ਹੁਣ ਜਿਹੜੀ ਹੁਣ ਬਦਲਦੇ ਨੇ, ਇਹ ਸਿਆਸਤ ਬਦਲਦੇ ਨੇ, ਇਹ ਗੱਲ ਕੀ ਆ ਕਿ ਇਹ ਬਿਜ਼ਨਸ ਦੇਖਦੇ ਨੇ ਕਿ ਸਾਡੀ ਦੁਕਾਨਦਾਰੀ ਕਿੱਥੋਂ ਚੱਲੂ।
ਹੂੰ ਹੂੰ ਠੀਕ ਹੈ।
ਮੈਨੂੰ ਹੈਰਾਨੀ ਹੋਈ ਜਦੋਂ ਬਿੱਟੂ ਨੇ ਕਿਹਾ ਜਿੱਤਣਾ ਤਾਂ ਕਾਂਗਰਸ ਨਹੀਂ ਹੈ, ਉਸ ਵੇਲੇ ਉਹਦੀ ਇਹ ਕੈਲਕੂਲੇਸ਼ਨ ਸੀ।
ਹੂੰ ਹੂੰ
ਹੁਣ ਹੁਣ ਜੇ ਜੇ ਇਹ ਪੋਜੀਸ਼ਨ ਹੁੰਦੀ ਨਾ, ਨਾ ਸੌਰੀ, ਉਹਨੇ ਕਿਹਾ ਜਿੱਤਣਾ ਤਾਂ ਬੀਜੇਪੀ ਨੇ ਆ।
ਹੂੰ
ਜੇ ਇਹ ਪੋਜੀਸ਼ਨ ਹੁਣ ਹੁੰਦੀ ਨਾ ਉਹਦੀ, ਸ਼ਾਇਦ ਇਹ ਨਾ ਕਰਦਾ, ਕਿਉਂਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਬਹੁਤਾ ਬੇਸ ਨਹੀਂ ਹੈ।
ਠੀਕ ਹੈ, ਠੀਕ ਹੈ।
ਸੋ ਇਸ ਕਰਕੇ ਉਹ ਦੇਖਦੇ ਨੇ ਕਿ ਇੱਧਰ ਚਾਰ ਪੈਸੇ ਦਾ ਫਾਇਦਾ ਹੁੰਦਾ, ਇੱਧਰ ਹੁੰਦਾ, ਕੁਰਸੀ ਇੱਥੋਂ ਮਿਲੂਗੀ, ਕੁਰਸੀ ਉੱਥੋਂ ਮਿਲੂਗੀ। ਉਹ ਕੈਲਕੂਲੇਸ਼ਨਾਂ ਦੇ ਵਿੱਚ ਕਈ ਵਾਰੀ ਮਾਰ ਖਾ ਜਾਂਦੇ ਨੇ।
ਹੂੰ
ਮੇਰੇ ਹਿਸਾਬ ਨਾਲ ਜਿਸ ਕਿਸਮ ਦਾ ਬੈਕਗ੍ਰਾਉਂਡ ਬਿੱਟੂ ਦੀ ਸੀ, ਕਾਂਗਰਸ ਦਾ ਇੱਕ ਪੂਰਾ ਇਹਦਾ ਮਾਣ ਸਤਿਕਾਰ ਸੀ ਸੈਂਟਰ ਗਵਰਨਮੈਂਟ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਇਹਨਾਂ ਨੂੰ ਥੋੜੀ ਬਹੁਤੀ ਜਾਣੀ ਜਿਹੜੀ ਹੁੰਦੀ ਹੈ ਨਾ ਕਿ ਕਮਿਟਮੈਂਟ ਕਰੋ, ਉਹਦੇ ਤੇ ਖੜੇ ਰਹੋ, ਨਫਾ ਨੁਕਸਾਨ ਵੀ ਹੁੰਦਾ।
ਹੂੰ ਹੂੰ ਠੀਕ ਹੈ।
ਤੁਸੀਂ ਦੇਖੋ ਪੁਰਾਣੇ ਜਿਹੜੇ ਅਕਾਲੀ ਕਾਂਗਰਸੀ, ਇਵਨ ਸ਼ਮਸ਼ੇਰ ਸਿੰਘ ਦੂਲੋਂ ਹੈ, ਹੋਰ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਸਕਦਾ, ਉਹ ਕਾਂਗਰਸ 'ਚ ਖੜੇ ਰਹੇ, ਹਾਲਾਂਕਿ ਘਰ ਵਾਲੀ ਬਦਲੀ, ਬੇਟਾ ਬਦਲਿਆ, ਉਹਨੇ ਉਹ ਨਹੀਂ ਬਦਲਿਆ।
ਹੂੰ ਹੂੰ ਹੂੰ
ਉਹਨੇ ਮੁੜ ਕੇ ਉਹ ਸਿਆਸਤ ਵਿੱਚ ਵੀ ਬਹੁਤ ਐਕਟਿਵ ਨਹੀਂ ਹੋਏ, ਕਿਉਂਕਿ ਹੌਲੀ ਹੌਲੀ ਫਿਰ ਉਮਰ ਦੇ ਹਿਸਾਬ ਨਾਲ ਪਿੱਛੇ, ਕਿਉਂਕਿ ਹੁਣ ਜਿਹੜੀ ਸਿਆਸਤ ਆ ਨਾ ਦੇਖੋ, ਉਹ 'ਚ ਪੈਸਾ ਚਾਹੀਦਾ ਜਿੱਤਣ ਵਾਸਤੇ, ਵੰਡਣ ਵਾਸਤੇ, ਤੇ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਫਿਰ ਪੈਸਾ ਉਹ ਪੂਰਾ ਕਰਨਾ।
ਉਮਰ ਦਾ ਹੁਣ ਪੁਆਇੰਟ ਆਉਂਦਾ ਇਹਦਾ। ਹੁਣ ਇਹ ਪੁਆਇੰਟ ਤੇ ਹੋਰ ਆਉਣਾ। ਹੁਣ ਕਈ ਇਹ ਤਾਂ ਗੱਲ ਕੀਤੀ ਵੀ ਉਹਦੇ ਮੌਕਾ ਪ੍ਰਸਤੀ ਨੇ ਦਿਖਾਤੀ।
ਹਾਂ
ਹੁਣ ਕਈ ਵਾਰ ਪਾਰਟੀਆਂ ਵਿੱਚ ਵੀ ਜਿਸ ਤਰ੍ਹਾਂ ਕੌਨਸਪੀਰਸੀਆਂ ਚੱਲਦੀਆਂ, ਕਈ ਸਿੰਸੀਅਰ ਵਰਕਰ ਹੁੰਦੇ ਆ, ਡਿਜ਼ਰਵ ਕਰਦੇ ਹੁੰਦੇ ਆ, ਉਹ ਉਹਨਾਂ ਨੂੰ ਡਿਨਾਈ ਕਰ ਦਿੱਤਾ।
ਹਾਂ ਹਾਂ
ਜਿੱਦਾਂ ਹੁਣ ਮਹਿੰਦਰ ਸਿੰਘ ਕੇਪੀ ਹੈ, ਦਰਸ਼ਨ ਸਿੰਘ ਕੇਪੀ ਨਾਲ ਲੜਕੇ, ਉਹ ਕੱਟੜ ਕਾਂਗਰਸੀ ਸੀ, ਉਹ ਉਹਨਾਂ ਦੇ ਫਾਦਰ ਸ਼ਹੀਦ ਵੀ ਹੋਏ ਅੱਤਵਾਦ ਵੇਲੇ, ਲੇਕਿਨ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਡਿਨਾਈ ਕੀਤੀ ਗਈ ਟਿਕਟ ਔਰ ਇਨਜਸਟਿਸ ਵੀ ਹੋਇਆ।
ਹਾਂ ਹਾਂ ਹੂੰ ਬਿਲਕੁਲ।
ਹੁਣ ਜਿੱਦਾਂ ਇਸ ਵੇਲੇ ਵੈਕੂਮ ਸੀ, ਇਹ ਖਾਲੀ ਸੀ ਜਲੰਧਰ ਦੇ ਵਿੱਚ, ਉਹਦਾ ਹੱਕ ਬਣਦਾ ਸੀ, ਲੇਕਿਨ ਚੰਨੀ ਸਾਹਿਬ ਨੂੰ ਬਾਹਰੋਂ ਲਿਆ ਕੇ ਖੜਾ ਕਰਤਾ।
ਹੂੰ ਹੂੰ ਹਾਂ
ਇਹਦੇ ਵਿੱਚ ਇਹਦੇ ਬਾਰੇ ਵੀ ਦੱਸੋ ਵੀ ਜਿਹੜੀ ਅੰਦਰਲੀ ਕਨਸਪੀਰੇਸੀ ਪਾਰਟੀਆਂ ਹੁੰਦੀ ਹੈ, ਇਹਦੇ ਬਾਰੇ ਵੀ ਕਿਤੇ ਕਾਂਸੀ ਹੁੰਦੀ ਹੈ।
ਨਹੀਂ, ਇਹ ਇੱਕ ਹੋਰ, ਹਾਂ ਇਹ ਗੱਲ ਤੁਸੀਂ ਬੜੀ ਵਧੀਆ ਕੀਤੀ ਕਿ ਸਿਆਸਤ ਦੇ ਵਿੱਚ ਨਾ ਅੰਦਰ ਜਿਹੜਾ ਪਾਰਟੀਆਂ ਦੇ ਅੰਦਰ ਭੇੜ ਆ, ਉਹ ਵੀ ਬੜਾ ਖਤਰਨਾਕ ਆ।
ਹਾਂ ਹਾਂ ਹੂੰ
ਤੁਸੀਂ ਦੇਖੋ ਵੀ ਜਿਸ ਵੇਲੇ ਇਹਨਾਂ ਨੇ ਮਤਲਬ ਗਾਉਣ ਗਾਉਣ ਵਾਲਾ ਕੀ ਨਾਂ ਉਹਦਾ ਜਲੰਧਰ ਵਾਲਾ ਜਿਹੜਾ ਸੂਫ ਹੰਸਰਾਜ ਹੰਸ ਨੂੰ ਖੜਾ ਕੀਤਾ ਇਹ ਕੇਪੀ ਦੇ ਟਾਕਰੇ 'ਚ ਲੋਕ ਸਭਾ ਰਾਜ ਸਭਾ ਲਈ, ਤੇ ਉਹ ਬਾਣੀ ਚੱਲਿਆ ਸੀ।
ਹੰਸਰਾਜ ਹੰਸ, ਹਾਂ ਹਾਂ ਰਾਜ ਸਭਾ ਦੀ ਬਣ ਚੱਲੇ,
ਉਸ ਤੋਂ ਬਾਅਦ ਇਹ ਜੇ ਕਿਤੇ ਇਕੱਠੇ ਹੋ ਕੇ ਕੇਪੀ ਤੇ ਦੂਲੋ ਸਾਹਿਬ ਤੇ ਹੋਰ ਜਿਹੜੀ ਇਹ ਲੌਬੀ ਸੀ ਸਾਰੀ, ਹਾਂ, ਕਿਉਂਕਿ ਇਹਨਾਂ ਦਾ ਮਾੜਾ ਮੋਟਾ ਉੱਥੇ ਹੱਥ ਪੈਂਦਾ ਸੀ ਜਾ ਕੇ ਮਤਲਬ ਮੈਡਮ ਕੋਲ ਤੇ ਕਰ ਲਿਆ, ਅਦਰਵਾਈਜ਼ ਉਹ ਉੱਥੇ ਬਣ ਗਏ ਸੀ।
ਇਹ ਸਟੇਜ ਛਾਲ ਮਾਰ ਗਿਆ ਸੀ। ਹੂੰ ਹੂੰ ਹੂੰ
ਤੇ ਈਵਨ ਜਿਹੜਾ ਹੰਸਰਾਜ ਹੰਸ ਆ, ਪਹਿਲਾਂ ਅਕਾਲੀਆਂ 'ਚ ਕੋਸ਼ਿਸ਼ ਕੀਤੀ, ਫਿਰ ਇੱਧਰ ਕੋਸ਼ਿਸ਼ ਕੀਤੀ, ਉਹ ਵੀ ਗਿਣਤੀ ਮਿਣਤੀ ਕਰਦਾ ਰਿਹਾ। ਹੁਣ ਦਿੱਲੀ ਤਾਂ ਉਹਨੂੰ ਲੋਕ ਜਾਣਦੇ ਨਹੀਂ ਸੀ, ਦਿੱਲੀ ਤਾਂ ਉਹ ਜਿੱਤ ਗਿਆ।
ਹੂੰ
ਪੰਜਾਬ ਦੇ ਵਿੱਚ ਹੁਣ ਜਿਹੜੇ ਥਾਂ ਪੰਜਾਬ 'ਚ ਜਾਂਦਾ ਉਹਨੂੰ ਲੋਕ ਘੇਰਦੇ ਨੇ, ਲੋਕ ਪੁੱਛਦੇ ਨੇ, ਤੇ ਉਹਦੇ ਕੋਲ ਕੀ ਜਵਾਬ?
ਹੁਣ ਇੱਥੇ ਸਵਾਲ ਇਹ ਆ ਜਾਂਦਾ, ਹੁਣ ਇਹ ਹੰਸਰਾਜ ਹੰਸ ਦੀ ਤੁਹਾਂ ਗੱਲ ਕਰ ਲਈ, ਨਾਲ ਇਹਨੂੰ ਛੇੜ ਹੀ ਲੈਂਦੇ ਆਪਾਂ, ਇਹਦੇ ਨਾਲ ਬੀਜੇਪੀ ਨੂੰ ਆਪਾਂ ਨਾਲ ਡਿਸਕਸ ਕਰ ਲੈਂਦੇ ਹਾਂ।
ਹਾਂ
ਹੁਣ ਬੀਜੇਪੀ ਦਾ ਜਿਹੜਾ ਕਿਸਾਨ ਮੋਰਚੇ ਦੇ ਉੱਤੋਂ ਉਦੋਂ ਤੋਂ ਲੋਕ ਪੰਜਾਬ ਦੇ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ ਔਰ ਨਾ ਕਰ ਰਹੇ ਆ।
ਹੂੰ ਹਾਂ,
ਅਜੇ ਤੱਕ ਪਿੰਡਾਂ ਵਿੱਚ ਲੋਕੀ ਇਹਨਾਂ ਨੂੰ ਵੜਨ ਨਹੀਂ ਦੇ ਰਹੇ।
ਬਿਲਕੁਲ।
ਲੇਕਿਨ ਦੋਨੋਂ ਦੂਜੇ ਪਾਸੇ ਇਹ ਚੱਲ ਰਿਹਾ ਔਰ ਖਾਸ ਕਰ ਮੀਡੀਆ ਵੀ ਜਿਹੜਾ ਪੰਜਾਬੀ ਮੀਡੀਆ ਜਿਹੜਾ ਸੋਸ਼ਲ ਮੀਡੀਆ ਵੀ ਗੱਲ ਕਰ ਰਿਹਾ ਵੀ ਜਿਹੜੇ ਨਹੀਂ ਜੀ ਇਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਲੋਕਾਂ ਨੂੰ ਲੋਕਾਂ ਨੂੰ ਇਹਨਾਂ ਨੂੰ ਗੱਲ ਸੁਣਨਾ ਚਾਹੀਦਾ, ਸਵਾਲ ਜਵਾਬ ਕਰਨਾ ਚਾਹੀਦਾ, ਲੋਕਾਂ ਨੂੰ ਇਹਨਾਂ ਨਾਲ ਭਿੜਨਾ ਨਹੀਂ ਚਾਹੀਦਾ ਲੀਡਰਾਂ ਨਾਲ, ਸਟੇਟ ਨਾਲ।
ਹੂੰ ਹੂੰ
ਲੇਕਿਨ ਇੱਥੇ ਸਵਾਲ ਆ ਜਾਂਦਾ ਵੀ ਇੱਕ ਪਾਸੇ ਹੰਸਰਾਜ ਹੰਸ ਨੂੰ ਨਹੀਂ ਪਤਾ ਵੀ ਬੀਜੇਪੀ ਦਾ ਰੋਲ ਕੀ ਰਿਹਾ ਪੰਜਾਬ ਦੇ ਲੋਕਾਂ ਵਾਸਤੇ ਜਾਂ ਬੀਜੇਪੀ ਦੀ ਲੀਡਰਸ਼ਿਪ ਦਾ ਕੀ ਰੋਲ ਰਿਹਾ।
ਹੂੰ ਹੂੰ ਹੂੰ
ਅੱਜ ਹੰਸਰਾਜ ਹੰਸ ਕਿਹੜੇ ਮੂੰਹ ਨੂੰ ਆਪਣੀ ਵੋਟਾਂ ਮੰਗ ਰਿਹਾ, ਜਾਂ ਉਹ ਇਹ ਨਹੀਂ ਸਮਝ ਸਕਿਆ ਵੀ ਬੀਜੇਪੀ ਵਾਲੇ ਇਹਨੂੰ ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਤੂੰ ਚਾਹ ਉੱਥੇ ਵੀ ਹਾਰਨਾ ਜਿੱਤਣਾ, ਲੇਕਿਨ ਇਹ ਚੰਗੇ ਭਲਾ ਜੇਤੂ ਕੈਂਡੀਡੇਟ ਸੀ ਦਿੱਲੀ ਤੋਂ, ਉਹਨੂੰ ਲਿਆ ਕੇ ਉੱਥੋਂ ਦੇ ਇੱਥੇ ਸੁੱਟਤਾ ਉਹਨੂੰ।
ਹੂੰ ਹੂੰ ਹੂੰ
ਇਹਦਾ ਮਤਲਬ ਪੋਲੀਟੀਕਲ ਕੈਰੀਅਰ ਖਤਮ ਕਰਨ ਦੀ ਕੋਸ਼ਿਸ਼ ਹੈ ਉਹਦੀ ਵਿਚਾਰੇ ਦੀ।
ਹੂੰ ਦੇਖੋ, ਤੁਸੀਂ ਜਿਹੜਾ ਪਹਿਲਾ ਸਵਾਲ ਕਰਿਆ ਸੀ ਨਾ, ਥੋੜਾ ਉਹਦੇ ਬਾਰੇ ਪਹਿਲਾਂ ਗੱਲ ਕਰ ਲਈਏ ਵੀ ਜਿਹੜਾ ਅੰਦਰ ਭੇੜ ਆ, ਹੁਣ ਜਿਵੇਂ ਚੰਨੀ ਹੋਰਾਂ ਨੂੰ ਜਲੰਧਰ ਲੈ ਗਏ, ਉਹ ਉੱਥੇ ਉਹ ਪਤਾ ਕਿ ਇੱਥੇ ਸਾਡਾ ਇੱਕ ਕਾਸਟ ਬੇਸ ਹੈ, ਉੱਥੇ ਚੌਧਰੀ ਜਗਜੀਤ ਸਿੰਘ ਸੀ, ਕੇਪੀ ਸੀ, ਹੋਰ ਸੀਗੇ, ਕਿਉਂਕਿ ਉਹ ਬੜੀ ਵੱਡੀ ਲੌਬੀ ਹੈ।
ਹੂੰ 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 ਠੀਕ ਹੈ, ਆ ਲੌਬੀ ਹੈ।
ਤੇ ਜਿਹੜੇ ਬੰਦੇ ਕਮਿਟਡ ਸੀ, ਖੜੇ ਰਹੇ, ਉਹ ਬੰਦੇ ਹੌਲੀ ਹੌਲੀ ਇਗਨੋਰ ਹੋਏ, ਉਹਨਾਂ ਦੇ ਗ੍ਰੀਵੇਂਸ ਜੈਨੂਅਨ ਨੇ।
ਹੂੰ
ਇਸ ਕਰਕੇ ਜਦੋਂ ਦਲ ਬਦਲੀ ਦੀ ਗੱਲ ਕਰਦੇ ਆ ਤਾਂ ਕਈ ਬੰਦੇ ਲਾਲਚ ਨੂੰ ਗਏ ਨੇ ਕੁਰਸੀਆਂ ਦੇਖ ਕੇ, ਕਈ ਬੰਦੇ ਆਪਣੇ ਨਾਲ ਜਿਹੜਾ ਲੰਮਾ ਵਿਤਕਰਾ ਹੁੰਦਾ ਉਹਦੇ ਕਰਕੇ ਜਾਂਦੇ ਨੇ।
ਹੂੰ ਇਨਜਸਟਿਸ ਹੋਇਆ ਜਿਹੜਾ ਵਿਤਕਰਾ ਹੁੰਦਾ, ਠੀਕ ਹੈ।
ਉਹ ਉਹ ਆਪਾਂ ਅਜੇ ਫਿਲਹਾਲ ਇਸ ਬਹਿਸ ਤੋਂ ਛੱਡਦੇ ਹਾਂ। ਇੱਕ ਜਿਹੜੀ ਵੱਡੀ ਗੱਲ ਇਹ ਆ ਕਿ ਜਿਹੜੀਆਂ ਇਹ ਸਿਆਸੀ ਪਾਰਟੀਆਂ ਨੇ, ਕਾਂਗਰਸ ਸੀ, ਇਹਦਾ ਸੈਕੂਲਰਿਜ਼ਮ ਦੇ ਇਹਦਾ ਪਲੈਂਕ ਬੇਸਿਕ ਜਿਹੜਾ ਸੀ ਸੈਕੂਲਰ ਸੀ ਤੇ ਸੈਕੂਲਰਿਜ਼ਮ ਸੀ, ਉਹ ਕਿੰਨਾ ਕੁ ਉਹਦੇ ਤੇ ਖੜੀ ਹੈ।
ਹੂੰ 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 ਹੂੰ
ਅਕਾਲੀਆਂ ਦਾ ਇੱਕ ਸਟੇਜ ਸੀਗੀ ਜਦੋਂ ਇਹਨਾਂ ਨੇ ਕਿਹਾ ਵੀ ਸਾਡਾ ਅਨੰਦਪੁਰ ਦਾ ਮਤਾ ਹੈ ਤੇ ਸਾਡਾ ਫੈਡਰਲ ਸਟਰਕਚਰ ਲਈ ਅਸੀਂ ਲੜਨਾ।
ਹੂੰ
ਅਨੰਦਪੁਰ ਦਾ ਮਤਾ ਹੋਇਆ, ਚਲੋ ਉਹਨਾਂ ਨੂੰ ਕਿਸੇ ਢੰਗ ਨਾਲ ਮਿਸਇੰਟਰਪ੍ਰੀਟ ਕੀਤਾ ਗਿਆ, ਉਹ ਵੱਖਰੀ ਗੱਲ। ਅਨੰਦਪੁਰ ਦਾ ਮਤਾ ਬਿਲਕੁਲ ਸੀ ਪੰਜਾਬੀ ਬੋਲਦੇ ਇਲਾਕਿਆਂ ਦਾ, ਪੰਜਾਬ ਦੇ ਪਾਣੀਆਂ ਦਾ, ਚੰਡੀਗੜ੍ਹ ਦਾ ਤੇ ਬਾਕੀ ਜਿਹੜੇ ਮਸਲੇ ਸੀ।
ਹੂੰ
ਉਸ ਤੋਂ ਬਾਅਦ ਜਿਸ ਵੇਲੇ ਉੱਨੀ ਸੌ ਛਿਆਨਵੇਂ ਚ ਮੋਗਾ, ਮੇਰੇ ਖਿਆਲ ਮੋਗਾ ਰੈਲੀ ਹੋਈ ਸੀ, ਹੋਈ ਸੀ ਇਕੱਠ, ਉਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਈ।
ਹੂੰ ਆ ਮੈਂ ਆਉਣ ਲੱਗਾ ਸੀ ਉੱਥੇ ਗੱਲ ਤੇ ਹੀ,
ਹੁਣ ਸਵਾਲ ਇਹ ਆ ਕਿ ਕਿ ਤੁਸੀਂ ਪੰਜਾਬੀ ਪਾਰਟੀ ਵਾਲੇ ਹੋ ਕਿ ਤੁਸੀਂ ਪੁਰਾਣੇ ਅਕਾਲੀ ਹੋ? ਹੁਣ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਸਾਡਾ ਤਾਂ ਸੌ ਸਾਲ ਦਾ ਇਤਿਹਾਸ ਹੈ, ਉਹ ਸੌ ਸਾਲ ਦਾ ਇਤਿਹਾਸ ਤੁਹਾਡਾ ਫੈਡਰਲਿਜ਼ਮ ਲਈ ਲੜਨ ਦਾ ਸੀਗਾ, ਪੰਜਾਬ ਦੀ ਆਟੋਨਮੀ ਤੇ ਪੰਜਾਬ ਦੇ ਕਲਚਰ ਤੇ ਪੰਜਾਬ ਦੀ ਜਿਹੜੀ ਵੱਖਰੀ ਸੱਭਿਆਚਾਰਕ ਪਛਾਣ।
ਮੈਂ ਉੱਥੇ ਹੀ ਆਉਣ ਲੱਗਾ, ਉੱਥੇ ਆਉਣ ਲੱਗਾ ਮੈਂ।
ਹਾਂ
ਉਹਦੇ ਹੁਣ ਇਹਦੇ ਵਿੱਚ ਤੁਹਾਡੀ ਜਿਹੜੀ ਤੁਸੀਂ ਗੱਲ ਕੀਤੀ ਅਕਾਲੀ ਛੇੜ ਲਈ, ਮੈਂ ਵੀ ਛੇੜ ਲੱਗਾ, ਅਕਾਲੀ ਪੋਲੀਟਿਕਸ ਛੇੜਨ ਲੱਗਾ ਸੀ।
ਹਾਂ
ਹੁਣ ਪਹਿਲਾ ਇਤਿਹਾਸ ਤੇ ਰਿਹਾ ਇਹਨਾਂ ਦਾ ਵੀ ਫੈਡਰਲ ਢਾਂਚੇ ਦੇ ਦੇ ਲੜ ਰਹੇ, ਉਹਦੇ ਵਾਸਤੇ ਲੜਦੇ ਰਹੇ, ਪੰਜਾਬੀ ਭਾਸ਼ਾ ਦੇ ਵਾਸਤੇ ਲੜਦੇ ਰਹੇ, ਚੰਡੀਗੜ੍ਹ ਵਾਸਤੇ ਲੜਦੇ ਰਹੇ, ਪੰਜਾਬੀ ਜਿਹੜੇ ਖੇਤਰ ਸੀ ਉਹਨਾਂ ਵਾਸਤੇ ਲੜਦੇ ਰਹੇ ਔਰ ਜੇਲ੍ਹਾਂ ਭਰਦੇ ਰਹੇ, ਐਮਰਜੈਂਸੀ ਸਭ ਤੋਂ ਵੱਡੀ ਜੇਲ੍ਹ ਵੀ ਇਹਨਾਂ ਭਰੀ।
ਹੂੰ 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 ਬਿਲਕੁਲ ਬਿਲਕੁਲ, ਜੇਲ੍ਹਾਂ ਭਰਨ ਦਾ ਬਹੁਤ ਸ਼ੇਰ ਨੇ ਇਹ।
ਲੇਕਿਨ ਹੁਣ ਜਿਹੜੇ ਆ, ਹੁਣ ਜਿਹੜੀ ਇਹਨਾਂ ਦੀ ਆ ਰਹੀ ਜਿਹੜੀ ਮੌਜੂਦਾ ਪੋਲੀਟਿਕਸ ਆ, ਉਹਦੇ ਵਿੱਚ ਇੱਕ ਤੇ ਕੇਪੀ ਜਿਹੜੇ ਮਹਿੰਦਰ ਸਿੰਘ ਕੇਪੀ ਨੂੰ ਇਹਨਾਂ ਅਕਾਲੀ ਦਲ 'ਚ ਲੈ ਲਿਆ, ਕਿਉਂਕਿ ਕੀ ਅਕਾਲੀ ਦਲ ਦੇ ਵਿੱਚ ਵੀ ਲੀਡਰਸ਼ਿਪ ਦੀ ਜਿਹਨੂੰ ਕਹਿੰਦੇ ਬੈਂਕਰਪਸੀ ਹੋ ਗਈ ਹੈ, ਦਿਵਾਲੀਏਪਨ ਆ ਗਿਆ, ਨੰਬਰ ਇੱਕ।
ਹਾਂ ਹਾਂ ਹਾਂ,
ਨੰਬਰ ਦੋ, ਅਕਾਲੀ ਖੁੱਲ੍ਹ ਕੇ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੈ, ਜਿਹੜੀ ਚੰਡੀਗੜ੍ਹ ਦਾ ਮਸਲਾ, ਪੰਜਾਬੀ ਭਾਸ਼ਾ ਦਾ ਮਸਲਾ, ਪੰਜਾਬੀ ਇਲਾਕਿਆਂ ਦਾ ਮਸਲਾ ਜਾਂ ਫੈਡਰਲ ਤਾਕਤਾਂ ਦਾ ਮਸਲਾ, ਉਹਦੇ ਬਾਰੇ ਅਕਾਲੀ ਦਲ ਅਜੇ ਗੱਲ ਨਹੀਂ ਕਰ ਰਿਹਾ ਕਿਉਂਕਿ ਬੀਜੇਪੀ ਨਾਲ ਉਹਨਾਂ ਦਾ ਅਲਾਇੰਸ ਰਿਹਾ, ਅੰਦਰ ਅੰਦਰ ਨੌ ਮਾਸ ਦਾ, ਉਹ ਅਜੇ ਉਹ ਅੰਦਰੋਂ ਅੰਦਰੋਂ ਸਾਫ਼ ਹੋ ਗਏ, ਕੋਈ ਲੋਕ ਬਹੁਤ ਸਿਆਣੇ ਹੋ ਗਏ।
ਹੂੰ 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 ਉਹ ਤਾਂ ਨੌ ਮਾਸ ਦਾ ਰਿਸ਼ਤਾ ਹੈ ਨਾ। ਨਹੀਂ, ਅੰਦਰੋਂ ਸਾਫ਼ ਕਿੱਧਰੋਂ ਹੋਣਗੇ? ਦੇਖੋ, ਗੱਲ ਇਹ ਆ ਕਿ ਜਦੋਂ ਅਕਾਲੀਆਂ ਨੇ ਚੰਡੀਗੜ੍ਹ ਦੇ ਵਿੱਚ ਬੀਜੇਪੀ ਨੂੰ ਵੋਟ ਪਾਈ ਹੈ, ਠੀਕ, ਤੇ ਹੁਣ ਤੱਕ ਇਹਨਾਂ ਦਾ ਨਾੜੂਆ ਜੁੜਿਆ ਹੋਇਆ।
ਇਹ ਇਹਦੇ ਬਾਰੇ ਗੱਲ ਕਰੋ ਥੋੜ੍ਹਾ ਜਿਹਾ। ਹੂੰ ਅੱਛਾ।
ਪੰਜਾਬ ਦੇ ਜਿਹੜੇ ਕਿਸਾਨੀ ਦੇ ਤਿੰਨੇ ਜਿਹੜੇ ਸੀਗੇ ਬਣਾਇਆ ਲਾ ਜਿਹੜੇ ਸੀ, ਉਹਨਾਂ ਦਾ ਇਹਨਾਂ ਨੇ ਸਪੋਰਟ ਕੀਤੀ ਹੈ।
ਹੂੰ ਹੂੰ
ਪਹਿਲਾਂ ਤਾਂ ਇਹ ਹੁੱਬ ਹੁੱਬ ਕੇ ਕਹਿੰਦੇ ਸੀ ਕਿ ਦੇਖੋ ਜੀ ਇਹਦੇ ਨਾਲ ਪੰਜਾਬ ਦਾ ਭਲਾ ਹੋਊਗਾ। ਮੁੜ ਕੇ ਜਦ ਦੇਖਿਆ ਵੀ ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਬਦਲ ਗਏ। ਕਿਉਂ? ਕਿਉਂਕਿ ਬੇਸਿਕਲੀ ਕੀ ਆ ਕਿ ਕੋਈ ਸਿਧਾਂਤ ਨਹੀਂ ਹੈ।
ਠੀਕ ਹੈ।
ਇੱਕ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ ਵੀ ਕਿਸੇ ਵੇਲੇ ਉਹ ਇਹਨਾਂ ਦੀ ਜਾਣੀ ਲੜਨ ਦੀ, ਭਿੜਨ ਦੀ ਤੇ ਆਪਣੇ ਹੱਕਾਂ ਲਈ ਖੜਨ ਦੀ ਇਹ ਕਮਿਟਮੈਂਟ ਸੀ ਕਿ ਅਕਾਲੀਆਂ ਦਾ ਜਿਹੜੇ ਮੋਰਚੇ ਮਸ਼ਹੂਰ ਸੀ।
ਹੂੰ
ਇੱਕ ਵਾਰੀ ਕਿਸੇ ਨੇ ਗੱਲ ਸੁਣਾਈ, ਇੱਕ ਤਰਲੋਚਨ ਸਿੰਘ ਰਿਆਸਤੀ ਹੁੰਦਾ ਸੀ, ਉਹਨੇ ਇੱਕ ਲਤੀਫਾ ਸੁਣਾਇਆ।
ਹਾਂ, ਤੋ ਜਿਹੜਾ ਮਾਰਤਾ ਜਿਹਨੂੰ।
ਹਾਂ, ਉਹਨੇ ਕਿਤੇ ਗੱਲ ਸੁਣਾਈ, ਕਹਿੰਦਾ ਜੀ ਜੇ ਤਾਂ, ਖੈਰ ਉਹਨੇ ਕਾਂਗਰਸ ਦੇ ਉਹਦੇ, ਕਹਿੰਦਾ ਜੇ ਤਾਂ ਲੰਗਰ ਲਾਉਣੇ ਹੋਣ, ਜੇਲ੍ਹਾਂ ਭਰਨੀਆਂ ਹੋਣ ਤਾਂ ਅਕਾਲੀ, ਤੇ ਜੇ ਡਰਾਮੇ ਕਰਨੇ ਹੋਣ, ਸਰਕਾਰ ਦੀ ਨਿੰਦਾ ਕਰਨੀ ਹੋ ਤਾਂ ਕਾਮਰੇਡ। ਪਰ ਕਹਿੰਦਾ ਰਾਜ ਤਾਂ ਕਾਂਗਰਸੀ ਨੂੰ ਕਰਨਾ ਹੁੰਦਾ। ਖੈਰ ਉਹ ਤਾਂ ਲਤੀਫਾ ਹੈਗਾ। ਕਹਿੰਦੇ ਬਾਦਲ ਸਾਹਿਬ ਕੋਲ ਬੰਦੇ ਗਏ, ਕਹਿੰਦੇ ਜੀ ਹੁਣ ਮੋਰਚਾ ਆਪਾਂ ਨੇ ਕਦ ਲਾਉਣਾ? ਬਾਦਲ ਸਾਹਿਬ ਕਹਿੰਦੇ ਹੁਣ ਤਾਂ ਆਪਣਾ ਰਾਜ ਆਪਾਂ ਰਾ ਮੋਰਚੇ।
ਰਾਜਾ, ਠੀਕ ਠੀਕ।
ਸੋ ਜਿਹੜੀ ਪਾਰਟੀ ਮੋਰਚੇ ਲਾਉਂਦੀ ਆਈ ਹੈ, ਉਹ ਬਿਜ਼ਨਸ ਦੇ ਵਿੱਚ, ਟਰਾਂਸਪੋਰਟ 'ਚ ਬਹੁਤ ਵੱਡੇ ਪੱਧਰ ਤੇ।
ਹੁਣ ਤੇ ਵਪਾਰੀ ਬਣ ਗਏ ਨੇ,
ਹੁਣ ਉਹ ਉੱਥੇ ਖੜਨ ਵਾਲੇ ਜਿਹੜੇ ਕਮਿਟਡ, ਜਿਹਨੂੰ ਅੱਗੇ ਅਸੀਂ ਕਹਿੰਦੇ ਸੀ ਵੀ ਜਿਹੜੇ ਟਕਸਾਲੀ ਅਕਾਲੀ ਨੇ, ਉਹ ਕਿੱਧਰ ਗਏ? ਉਹ ਉਹਨਾਂ ਦਾ ਇੱਕ ਹੋਰ ਤਰ੍ਹਾਂ ਦਾ ਸੁਭਾਅ ਸੀ।
ਡੈਡੀਕੇਟਡ ਹੁੰਦੇ, ਡੈਡੀਕੇਟਡ ਹੁੰਦੇ ਨੇ।
ਸੋ ਇਸ ਕਰਕੇ ਜਿਵੇਂ ਗਿਆਨੀ ਕਰਤਾਰ ਸਿੰਘ ਵਰਗੇ ਬੰਦੇ ਕਿੱਥੋਂ ਲੱਭ ਕੇ ਲਿਆਉਣੇ?
ਨਹੀਂ, ਮੈਂ ਅੰਮ੍ਰਿਤਸਰ
ਅੱਛਾ, ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਖੁੱਡੀਆਂ ਸਾਹਿਬ ਦੇ ਨਾਲ ਰਿਹਾ।
ਹੂੰ
ਖੁੱਡੀਆਂ ਸਾਹਿਬ ਚੰਡੀਗੜ੍ਹ ਦਾ ਇੱਕ ਸਾਡੇ ਉਸ ਜਿੱਥੇ ਮੈਂ ਕਿਰਾਏ ਤੇ ਰਿਹਾ ਦੋ ਸਾਲ, ਉਹ ਟੌਪ ਤੇ ਰਹਿੰਦੇ ਸੀ, ਮੈਂ ਥੱਲੇ ਰਹਿੰਦਾ।
ਹੂੰ
ਖੁੱਡੀਆਂ ਸਾਹਿਬ ਦੀ ਇਮਾਨਦਾਰੀ ਦੇਖ ਕੇ ਲੱਗਦਾ ਹੁੰਦਾ ਸੀ ਵੀ ਤੁਹਾਡਾ ਅਕਾਲੀ ਦਲ 'ਚ ਕੋਈ ਥਾਂ ਹੋ ਨਹੀਂ ਸਕਦੀ।
ਮੈਂ ਤੁਹਾਡੀ ਗੱਲ ਹੋਰ ਜੋੜਦਾ, ਮੋਹਨ ਸਿੰਘ ਤੋੜ ਸੀ ਬੜੇ ਵੱਡੇ ਲੀਡਰ, ਕੈਰੋਂ ਨੂੰ ਉਹਨਾਂ ਨੇ ਜੇਲ੍ਹ 'ਚ ਹਰਾਤਾ, ਵੈਸੇ ਤਾਂ ਹਰਾਇਆ ਹੀ ਸੀ, ਲੇਕਿਨ ਉਹ ਮੈਂ ਆਪਣੇ ਬਚਪਨ 'ਚ ਵੇਖਿਆ ਵੀ ਉਹਨਾਂ ਨੇ ਪੱਟੀਓਂ ਰੇਲ 'ਤੇ ਆਉਣਾ ਤੇ ਭਗਤ ਵਾਲਾ ਸਟੇਸ਼ਨ ਹੈਗਾ, ਉੱਥੇ ਉਤਰਨਾ, ਉੱਥੋਂ ਹੀ ਰਿਕਸ਼ਾ ਕਰਨਾ ਤੇ ਰਿਕਸ਼ਾ ਕਰਕੇ ਦਰਬਾਰ ਸਾਹਿਬ ਜਾਣਾ, ਕਿਰਪਾਨ ਉਹਨਾਂ ਦੇ ਹੱਥ 'ਚ ਹੁੰਦੀ ਸੀ ਵੱਡੀ, ਤੇ ਮਤਲਬ ਏਡੇ ਸਿੰਪਲ ਲੀਡਰ ਸਨ ਔਰ ਉਹ ਪ੍ਰਧਾਨ ਸੀ ਅਕਾਲੀ ਦਲ ਦੇ, ਉਹ ਇੰਨੀ ਇੰਨੀ ਸਿੰਪਲਸਿਟੀ ਸੀ।
ਹਾਂ ਹਾਂ, ਤੋੜ ਸਾਹਿਬ ਸੀਗੇ। ਹਾਂ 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 ਹੂੰ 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 ਹਾਂ ਹੂੰ
ਹੁਣ ਆਪਾਂ ਇਹ ਇਹ ਤੁਹਾਡੀ ਗੱਲ ਆ ਗਈ, ਆਪਾਂ ਲੰਮੀ ਨਹੀਂ ਕਰਨੀ। ਹੁਣ ਕਾਂਗਰਸ ਦਾ ਵੀ ਰੋਲ ਵੇਖ ਲਈਏ ਵੀ ਇੱਕ ਪਾਸੇ ਤੇ ਅਲਾਈਅੰਸ ਕੀਤਾ ਆ ਨੈਸ਼ਨਲ ਲੈਵਲ ਦੇ ਉੱਤੇ, ਇੰਡੀਆ ਅਲਾਈਅੰਸ ਦੇ ਨਾਲ ਆਪ ਪਾਰਟੀ ਦਾ ਅਲਾਈਅੰਸ ਹੈ, ਦੂਸਰੇ ਪਾਸੇ ਇੱਥੇ ਦਲ ਬਦਲੂ ਨੂੰ ਪ੍ਰੋਤਸਾਹਨ ਕਰ ਰਹੇ ਉਹ ਕਾਂਗਰਸੀ ਵੀ ਕਰ ਰਹੇ ਨੇ, ਆਪ ਵਾਲੇ ਵੀ ਕਰ ਰਹੇ ਨੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਆਪ ਪਾਰਟੀ ਨਵੀਂ ਪਾਰਟੀ ਉੱਭਰ ਕੇ ਆਈ ਹੈ ਦੋ ਸਾਲ ਤੋਂ ਤੇ ਰਾਜ ਕਰ ਰਹੀ ਹੈ, ਉਹਦੇ ਬਾਰੇ ਵੀ ਆਪਣਾ ਕਰਨਾ ਫਰਜ਼ ਬਣਦਾ ਡਿਸਕਸ਼ਨ ਕਰਨਾ।
ਹੂੰ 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 ਬਿਲਕੁਲ।
ਜਿਹੜੀ ਇੱਕ ਪਾਸੇ ਤੇ ਅਲਾਈਅੰਸ ਹੈ ਉਹਨਾਂ ਦਾ, ਦੂਸਰਾ ਕਿਉਂਕਿ ਨੈਸ਼ਨਲ ਇੰਟਰਸਟ ਵਾਸਤੇ ਹੈ, ਵੱਡੇ ਵੱਡੇ ਇੰਟਰਸਟ ਵਾਸਤੇ ਉਹਨਾਂ ਅਲਾਈਅੰਸ ਕੀਤਾ।
ਕਿਸ ਤਰ੍ਹਾਂ?
ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਆਪ ਵਾਲਿਆਂ ਦਾ ਇੰਡੀਆ, ਜਿਹੜਾ ਇੰਡੀਆ ਗਠਬੰਧਨ ਬਣਿਆ, ਉਹਦੇ ਨਾਲ ਸਾਰਿਆਂ ਦਾ ਦਿੱਲੀ 'ਚ ਉਹਨਾਂ ਦਾ ਹੈਗਾ, ਲੇਕਿਨ ਪੰਜਾਬ 'ਚ ਉਹਨਾਂ ਦਾ ਬਦਕਿਸਮਤੀ ਨਾਲ ਨਹੀਂ ਹੋ ਸਕਿਆ।
ਕਾਂਗਰਸ ਦਾ, ਹਾਂ। ਹੂੰ
ਲੇਕਿਨ ਇੱਕ ਦੂਸਰੇ ਪਾਸੇ ਇੱਕ ਦੂਜੇ ਦਲ ਬਦਲੀ ਵੀ ਕਰਾ ਰਹੇ ਨੇ।
ਹੂੰ
ਕਾਂਗਰਸ ਦਾ ਜਿਹੜਾ ਨੈਸ਼ਨਲ ਲੈਵਲ ਦੀ ਜਿਹੜੀ ਹੈਗੀ ਪੋਲਿਟਿਕਸ ਜਾਂ ਨੈਸ਼ਨਲ ਲੈਵਲ ਦਾ ਐਟੀਟਿਊਡ ਹੈ, ਉਹ ਡਿਫਰੈਂਟ ਹੈ, ਤੇ ਪੰਜਾਬ 'ਚ ਜਿਹੜਾ ਜਿਹੜਾ ਐਟੀਟਿਊਡ ਹੈ ਲੋਕ ਕਾਂਗਰਸ ਦਾ, ਉਹ ਖਿਲਰੀ ਫਿਲਰੀ ਜਿਹੀ ਦਿਸਣ ਡਈ ਹੈ। ਉੱਥੇ ਕੋਈ ਯੂਨਿਟੀ ਨਹੀਂ, ਕੋਈ ਡਿਸਿਪਲਨ ਨਹੀਂ, ਔਰ ਉਹ ਬਾਤ ਆਪ ਵਾਲਿਆਂ ਦਾ ਹਾਲ ਹੈ ਵੀ ਇੱਕ ਦੂਜੇ ਨੂੰ ਲੱਤਾਂ ਖਿੱਚਣ ਦੇ, ਉੱਥੇ ਦੇ ਕੱਟੇ ਨੇ, ਇੱਥੇ ਗਾਲਾਂ ਕੱਢਣ ਦੇ। ਇਹਦੇ ਬਾਰੇ ਵੀ ਦੱਸੋ ਤੁਸੀਂ।
ਦੇਖੋ, ਇਹ ਆ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ ਤੇ ਜਿਹੜੀਆਂ ਸੈਂਟਰਿਸਟ ਪਾਰਟੀਆਂ ਨੇ, ਇਹਨਾਂ 'ਚ ਫਰਕ ਹੁੰਦਾ। ਦੂਸਰੀ ਗੱਲ ਆ, ਜਿਹੜੇ ਚੋਣਾਂ ਲਈ ਜਿਹੜੇ ਸਮਝੌਤੇ ਗਠਬੰਧਨ ਹੁੰਦੇ ਨੇ, ਉਹਨਾਂ ਦੇ ਵਿੱਚ ਮੌਕਾ ਪ੍ਰਸਤੀ ਦੀ ਗੁੰਜਾਇਸ਼ ਜ਼ਿਆਦਾ ਹੁੰਦੀ ਹੈ, ਹੋਣੀ ਵੀ ਚਾਹੀਦੀ, ਕੋਈ ਗੱਲ ਨਹੀਂ ਹੈ, ਕਿਉਂਕਿ ਵੱਡੇ ਪੱਧਰ ਤੇ ਇਸ ਵੇਲੇ ਇੰਡੀਆ ਦੇ ਵਿੱਚ ਕਨਸਟੀਟਿਊਸ਼ਨ ਨੂੰ ਬਚਾਉਣ ਦੀ, ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਹੈ, ਉਹਦੇ ਵਿੱਚ ਇਕੱਠੇ ਨੇ, ਇਹ 'ਚ ਕੋਈ ਰੌਲਾ ਨਹੀਂ ਹੈਗਾ ਇਹਦੇ 'ਚ, ਇਹ ਚੋਣਾਂ ਤਾਂ ਇਕੱਠੇ ਨੇ ਕਿਉਂਕਿ ਬੇਸਿਕਲੀ ਇਹਨਾਂ ਦੇ ਅਸੂਲ ਅੱਡ ਅੱਡ ਨੇ।
ਹੂੰ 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 ਠੀਕ ਹੈ। ਠੀਕ ਹੈ। ਹੂੰ ਠੀਕ ਹੈ।
ਪਰ ਪੰਜਾਬ ਦੇ ਵਿੱਚ ਕਿਉਂਕਿ ਆਪ ਵਾਲਿਆਂ ਨੂੰ ਲੱਗਦਾ ਕਿ ਸਾਡਾ ਇੱਥੇ ਜ਼ਿਆਦਾ ਆਧਾਰ ਹੈਗਾ, ਇਹਨਾਂ ਨੂੰ ਵੈਸੇ ਅਲਾਇੰਸ ਕਰਨ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਸੀ ਤੈਨੂੰ ਕਿੰਨਾ ਹਿੱਸਾ ਪੰਜਾਬ ਦੇ ਵਿੱਚ ਲੈਣਾ ਜਾਂ ਕਿੰਨੀਆਂ ਸੀਟਾਂ ਤੈਨੂੰ, ਤੇ ਫਿਰ ਇਹ ਲੜਾਈ ਨਹੀਂ ਸੀ।
ਹੂੰ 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 ਹੂੰ
ਪਰ ਜਿਹੜਾ ਇਹ ਆ ਵੀ ਉਧਰੋਂ ਇੱਧਰ ਖਿੱਚ ਲਿਆ, ਉਹਨੂੰ ਉਧਰ ਖਿੱਚ ਲਿਆ, ਜਿਵੇਂ ਇੱਕ ਬੰਦਾ ਤੁਸੀਂ ਕਾਂਗਰਸ ਚੋਂ ਉਧਰਲੇ ਆਪ ਚ ਲਿਆਂਦਾ, ਆਪ ਚ ਉਧਰ ਲਿਆ, ਇਹ ਤਮਾਸ਼ਾ ਜਿਹੜਾ ਨਾ, ਇਹਦੇ ਨਾਲ ਹੋਇਆ ਕੀ ਆ ਕਿ ਐਜ ਸੱਚ ਸਾਰੀਆਂ ਪਾਰਟੀਆਂ ਦਾ ਜਿਹੜਾ ਸਿਆਸੀ ਜਿਹੜਾ ਨਾ ਮੌਕਾ ਪ੍ਰਸਤੀ, ਉਹ ਬਹੁਤ ਬੁਰੀ ਤਰ੍ਹਾਂ ਨੰਗੀ ਹੋ।
ਹੂੰ ਉਹ ਲੋਕੀ ਵੇਂਦੇ ਵੀ ਕੀ ਹੋਇਆ ਤਮਾਸ਼ਾ ਬਣ। ਹੁਣ ਇੱਥੇ ਪੁਆਇੰਟ ਇੱਕ ਹੋਰ ਹੁੰਦਾ ਡਾਕਟਰ ਸਾਹਿਬ, ਹੁਣ ਇੱਕ ਪਾਸੇ ਤੇ ਇੰਡੀਆ ਅਲਾਇੰਸ ਬਣਿਆ ਡਿਫਰੈਂਟ ਪਾਰਟੀਆਂ ਦਾ, ਲੇਕਿਨ ਜੋ ਪਹਿਲਾਂ ਦਾ ਐਕਸਪੀਰੀਅੰਸ ਆ, ਇਤਿਹਾਸਕ ਜਿਹੜਾ ਐਕਸਪੀਰੀਅੰਸ ਆਪਾਂ ਨੂੰ, ਉਦੋਂ ਇਹ ਆਪੋ ਹੀ ਬੜੇ ਲੜਦੇ ਰਹੇ।
ਹੂੰ ਹਾਂ ਹਾਂ ਹੂੰ
ਸਰਦਾਰ ਮਨਮੋਹਨ ਸਿੰਘ ਉਦੋਂ ਵੀ ਮਿਨੋਰਿਟੀ 'ਚ ਹੁੰਦਾ ਸੀ, ਲੇਕਿਨ ਉਹਨਾਂ ਨੇ ਕਮਿਊਨਿਸਟਾਂ ਨੇ ਵੀ ਕਈ ਨੂੰ ਬੜਾ ਤੰਗ ਕੀਤਾ, ਜਾਂ ਡੀਐਮਕੇ ਨੇ ਵੀ ਜਿਹੜੇ ਸਕੈਂਡਲ ਆਏ ਬੜੇ ਵੱਡੇ, ਐਕਸਪਲੋਇਟ ਕੀਤਾ, ਐਕਸਪਲੋਇਟ ਕਰਕੇ ਇਹਨਾਂ ਦੇ ਬੜੇ ਵੱਡੇ ਸਕੈਂਡਲ ਵੀ ਕੀਤੇ।
ਹੂੰ
ਉਹਦੇ ਵਿੱਚ ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਅਜੇ ਤੱਕ ਸਾਬਤ ਨਹੀਂ ਹੋਇਆ। ਲੇਕਿਨ ਲੋਕ ਕਿਉਂ ਵਿਸ਼ਵਾਸ ਕਰਨ?
ਹੂੰ
ਇੱਕ ਪਾਸੇ ਦੇ ਜਦੋਂ ਉਹਨਾਂ ਤਜਰਬਾ ਲੋਕਾਂ ਦਾ ਵੀ ਇਹ ਜਿਹੜੀ ਮਿਲੀ ਜੁਲੀਆਂ ਸਰਕਾਰਾਂ ਹੁੰਦੀਆਂ ਨੇ, ਇਹ ਸਹੀ ਪਾਲਿਸੀਆਂ ਇੰਪਲੀਮੈਂਟ ਨਹੀਂ ਕਰ ਸਕਦੀਆਂ, ਔਰ ਦੂਜੇ ਪਾਸੇ ਜਿਹੜੇ ਬੀਜੇਪੀ ਹੈ, ਸਟਰੋਂਗ ਪਾਰਟੀ ਆ, ਨੈਸ਼ਨਲ ਲੈਵਲ ਤੇ ਸਿੰਗਲ ਪਾਰਟੀ ਆ, ਉੱਤੇ ਉਹਨਾਂ ਤੋਂ ਇਤਬਾਰ ਕਰਨ।
ਹੂੰ
ਲੇਕਿਨ ਇਤਬਾਰ ਕਰਨ ਦੇ ਨਾਲ ਨਾਲ ਲੋਕਾਂ ਦੇ ਦਿਮਾਗ 'ਚ ਇਹ ਵੀ ਇੱਕ ਚੀਜ਼ ਆ ਗਈ ਆ ਵੀ ਐਬਸੋਲੂਟ ਜਿਹੜੀ ਮੈਜੋਰਟੀ ਆ, ਉਹ ਵੀ ਜਿਹੜੀ ਆ ਲੋਕਾਂ ਨੂੰ ਡਿਕਟੇਟਰਸ਼ਿਪ ਵੱਲ ਜਾਂਦੀ ਆ, ਸਰਕਾਰਾਂ ਨੂੰ ਜਾਂ ਸਟੇਟ ਨੂੰ ਡਿਕਟੇਟਰਸ਼ਿਪ ਵੱਲ ਜਾਂਦੀ ਆ, ਤੇ ਲੋਕ ਜਾਣ ਤੇ ਜਾਣ ਕਿੱਥੇ?
ਦੇਖੋ, ਜਿਹੜੀ ਸਿਆਸੀ ਪਾਰਟੀਆਂ ਨੇ ਇਹ ਰਾਜ ਸੱਤਾ ਲਈ ਸੰਘਰਸ਼ ਕਰਨਾ ਇਹਨਾਂ ਦਾ ਧਰਮ, ਕੁਰਸੀਆਂ ਸਾਂਭਣੀਆਂ ਵੀ ਇਹਨਾਂ ਦਾ ਮਤਲਬ ਮੁੱਖ ਪਰਪਸ ਹੈ।
ਹੂੰ ਹੂੰ
ਤੇ ਪਰ ਜਦੋਂ ਪਾਵਰ ਚ ਆਉਂਦੇ ਨੇ, ਜਿਵੇਂ ਤੁਸੀਂ ਦੋ ਗੱਲਾਂ ਨੇ, ਇੱਕ ਹੈਗਾ ਕਿ ਇੱਕ ਪਾਰਟੀ ਨਾ ਆਵੇ, ਦੋ ਪਾਰਟੀਆਂ, ਤਿੰਨ ਪਾਰਟੀਆਂ ਜਾਂ ਬਹੁ ਪਾਰਟੀ ਇੱਕ ਸਰਕਾਰ ਚਲਾਵੇ, ਉਹਦਾ ਇੱਕ ਫਾਇਦਾ ਹੁੰਦਾ ਕਿ ਉਹਦੇ ਨਾਲ ਚੈੱਕ ਐਂਡ ਬੈਲੈਂਸ ਬਣਿਆ ਰਹਿੰਦਾ।
ਹੂੰ ਠੀਕ ਹੈ, ਠੀਕ ਹੈ।
ਪਰ ਉਹਦਾ ਨੁਕਸਾਨ ਇਹ ਹੁੰਦਾ ਕਿ ਹਰ ਸਿਆਸੀ ਪਾਰਟੀ ਆਪਣੀ ਵੱਧ ਤੋਂ ਵੱਧ ਪਾਵਰ ਗ੍ਰੈਬ ਕਰਦੀ ਹੈ, ਵੱਧ ਤੋਂ ਵੱਧ ਕਰਪਸ਼ਨ ਚੋਂ ਹਿੱਸਾ ਲੈਣਾ ਚਾਹੁੰਦੀ ਹੈ, ਵੱਧ ਵੱਧ ਤੋਂ ਵੱਧ ਹਮ ਤੇ ਇਸ ਕਰਕੇ ਉਹ ਜਿਹੜਾ ਨਾ ਅੰਦਰ ਸਿਆਸੀ ਭੇੜ ਵੀ ਚੱਲਦਾ ਰਹਿੰਦਾ, ਉੱਪਰ ਤੋਂ ਉੱਪਰ ਗਲਾਫ ਇਕੱਠਾ ਚੱਲਦਾ।
ਹੂੰ ਜਿੱਦਾਂ ਸਾਬਤ ਹੋਇਆ ਅਕਾਲੀ ਦਾ ਹੋਇਆ।
ਪਰ ਜਿਹੜਾ ਸਭ ਤੋਂ ਖਤਰਨਾਕ ਹੁੰਦਾ ਉਹ ਹੁੰਦੀ ਹੈ ਐਬਸੋਲੂਟ ਮੈਜੋਰਿਟੀ, ਕਿਉਂਕਿ ਆਮ ਇੱਕ ਇਹ ਤੱਥ ਆ ਕਿ ਸਿਆਸਤ ਜਿਹੜੀ ਆ, ਜਾਣੀ ਜਿਹੜੀ ਪਾਵਰ ਜਿਹੜੀ ਆ, ਇਹ ਕਰਪਟਸ ਦਾ ਪਰਸਨ, ਯਾਨੀ ਲੂਣ ਦੀ ਖਾਣ 'ਚ ਲੂਣ ਹੋ ਜਾਂਦਾ ਬੰਦਾ, ਪਰ ਐਬਸੋਲੂਟ ਪਾਵਰ ਕਰਪਟਸ ਐਬਸੋਲੂਟਲੀ।
ਹੂੰ ਯਾ ਉਹ ਤੇ ਇੰਟਰਨੈਸ਼ਨਲ ਫਰਮ ਬਣਾਉਣਾ। ਓਕੇ,
ਜੇ ਤੁਹਾਡੀ ਜ਼ਿਆਦਾ ਮੈਜੋਰਿਟੀ ਹੈ ਤੇ ਫਿਰ ਤੁਸੀਂ ਪੂਰੀ ਤਰ੍ਹਾਂ ਹੀ ਭ੍ਰਿਸ਼ਟ ਹੋ ਜਾਓਗੇ।
ਮੈਂ ਤਿੰਨ ਚਾਰ ਮਿੰਟ ਰਹਿ ਗਏ ਆਪਾਂ।
ਇਸ ਕਰਕੇ ਜਿਹੜੀ ਇਹ ਜਿਹੜੀ ਬੀਜੇਪੀ ਆ, ਬੀਜੇਪੀ ਇੱਕ ਤਰ੍ਹਾਂ ਦੀ ਐਸੀ ਸਿਆਸੀ ਪਾਰਟੀ ਆ ਜਿਹਦਾ ਹਿੰਦੂ ਜਿਹੜੀ ਹਿੰਦੂ ਰਾਸ਼ਟਰ ਬਣਾਉਣਾ ਧਰਮ, ਜਾਣੀ ਕਿ ਰਿਲੀਜਨ ਨੂੰ ਵਰਤ ਕੇ ਪਾਵਰ ਲੈਣੀ ਆ ਉਹਨਾਂ ਨੇ, ਉਹਦੇ ਨਾਲ ਕਿਸੇ ਦਾ ਵੀ ਸੈਕੂਲਰ ਕਾਂਗਰਸ ਦਾ ਉਹਦੇ ਨਾਲ ਕੋਈ ਕੋਈ ਮੇਲ ਮਿਲਾਪ ਹੀ ਨਹੀਂ ਹੋ ਸਕਦਾ।
ਹਾਂ,
ਇਧਰ ਅਕਾਲੀਆਂ ਦਾ ਮੇਲ ਇਸ ਕਰਕੇ ਸੀ ਕਿ ਅਸੀਂ ਸਿੱਖ ਧਰਮ ਦੇ ਆਧਾਰ ਤੇ ਪਾਵਰ ਲੈਂਦੇ ਹਾਂ, ਤੁਸੀਂ ਹਿੰਦੂ ਧਰਮ ਤੇ ਲੈ ਲਓ।
ਮੈਂ ਆਖਰੀ ਪੁਆਇੰਟ ਤੇ ਆਉਣਾ। ਇਹਦਾ ਇਹਦਾ ਮਤਲਬ ਇਹਦਾ ਮਤਲਬ ਇਹ ਹੋ ਗਿਆ ਵੀ ਇੱਕ ਪਾਸੇ ਦੇ ਉਹ ਜਿਹੜੀਆਂ ਰਲੀਆਂ ਮਿਲੀਆਂ ਸਰਕਾਰਾਂ ਨੇ, ਉਹਨਾਂ ਦਾ ਤਜਰਬਾ, ਕਰਪਸ਼ਨ ਵੀ ਕਰਦੀ ਰਹੀਆਂ ਰੀਜਨਲ ਪਾਰਟੀਆਂ ਦਾ ਜਿਹੜਾ ਇਤਿਹਾਸ ਹੈ ਕਰਪਸ਼ਨ ਦਾ ਰਿਹਾ, ਤੇ ਉਹ ਸਹੀ ਜਿਹੜੇ ਏਜੰਡਾ ਲੈ ਕੇ ਆਈਆਂ ਸਨ ਉਹ ਲੋਕਾਂ ਨੂੰ ਡਿਲੀਵਰ ਨਹੀਂ ਕਰ ਪਾਈਆਂ, ਤੇ ਅੱਜ ਨਵਾਂ ਏਜੰਡਾ ਆ ਗਿਆ।
ਤੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਹਾਂ ਹੂੰ ਹਾਂ ਹੂੰ ਹੂੰ ਹੂੰ
ਦੂਜੇ ਪਾਸੇ ਬੀਜੇਪੀ ਹੈ, ਠੀਕ ਹੈ, ਸਟਰੋਂਗ ਪਾਰਟੀ ਹੈ, ਲੇਕਿਨ ਉਹਦਾ ਉਹਦਾ ਜਿਹੜਾ ਬੇਸਿਕ ਜਿਹੜਾ ਸਟਰਕਚਰ ਆ ਉਹ ਹੈਗਾ ਫਿਰਕਾ ਪ੍ਰਸਤ ਦਾ, ਕਮਿਊਨਲਿਜ਼ਮ ਦਾ, ਇੱਕ ਫਿਰਕੇ ਨਾਲ ਲੈ ਕੇ ਮਿਨੋਰਟੀ ਨੂੰ ਸਨੱਬ ਕਰਨਾ, ਉਹ ਵੀ ਇੱਕ ਸੈਕੂਲਰ ਕੰਟਰੀ ਵਿੱਚ ਵਾਇਬਲ ਨਹੀਂ ਹੈਗਾ ਇਹ, ਔਰ ਜ਼ਿਆਦਾ ਖਤਰਨਾਕ ਆ।
ਹਾਂ ਹੂੰ ਹੂੰ ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਤੁਸੀਂ ਦੇਖੋ ਹੈਲਥ ਸਿਸਟਮ ਕਿੱਥੇ ਗਿਆ, ਐਜੂਕੇਸ਼ਨ ਕਿੱਥੇ ਗਈ।
ਮੈਂ ਆ ਰਿਹਾ ਉਧਰ, ਆ ਰਿਹਾ ਉਧਰ, ਆ ਰਿਹਾ। ਇਹ ਫਾਸਿਜ਼ਮ ਵਾਲਾ ਫਿਰ ਲੰਮਾ ਹੋ ਜਾਣਾ ਕੰਮ ਫਿਰ। ਇਹਦਾ ਮਤਲਬ ਉਹ ਵੀ ਇੱਕ ਫਾਸਿਸਟ ਅਪਰੋਚ ਵੱਲ ਵੱਧ ਰਹੇ ਨੇ ਜਾਂ ਦੇਸ਼ ਗਲਤ ਪਾਸੇ। ਹੁਣ ਦੇਸ਼ ਜਿਹੜਾ ਹੈਗਾ, ਦੇਸ਼ ਜਿਹੜਾ ਆਪਣਾ ਹਿੰਦੁਸਤਾਨ ਆ, ਪੰਜਾਬ ਆ, ਉਹ ਦੁਚੱਜੀ ਜਿਹਾ ਡਾਇਲੇਮਾ 'ਚ ਹੈ। ਮੈਂ ਸਵਾਲ ਪੂਰਾ ਕਰ ਲੈਂਦੇ ਹੋ। ਉਹ ਡਾਇਲੇਮਾ ਤੇ ਖੜਾ ਆ। ਪੰਜਾਬ ਜਿਹੜੇ ਕੈਨੇਡਾ ਦੇ ਲੋਕ ਨੇ, ਕੈਨੇਡਾ ਇਫੈਕਟਸ ਹੈ ਜਿਹੜਾ, ਕੈਨੇਡਾ ਦੇ ਲੋਕ ਨੇ, ਉਹ ਪੰਜਾਬ ਅਸੀਂ ਲੋਕ ਹਾਂ ਸਾਰੇ ਹਿੰਦੁਸਤਾਨੀ ਆ।
ਹੂੰ
ਅਸੀਂ ਜਦੋਂ ਡਿਸਕਸ ਕਰਦੇ ਹਾਂ ਪਾਰਕਾਂ 'ਚ ਬਹਿ ਕੇ, ਘਰਾਂ 'ਚ ਬਹਿ ਕੇ, ਟੀਵੀ ਵੇਖ ਕੇ, ਕਿਉਂਕਿ ਸਾਡੀਆਂ ਜੜ੍ਹਾਂ ਤੇ ਉੱਥੇ ਹੀ ਨੇ, ਸਾਡੇ ਰਿਸ਼ਤੇਦਾਰ ਨੇ, ਸਾਰਾ ਸਬੰਧ ਨੇ, ਕਈਆਂ ਦੇ ਕਾਰੋਬਾਰ ਵੀ ਨੇ, ਕਈਆਂ ਇੰਟਰਲਿੰਕਡ ਹੈਗੇ ਆ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ ਹਾਂ, ਆਪਣਾ ਸਾਰਾ ਕੰਸਰਨ ਉੱਥੇ ਹੈ। ਹੂੰ
ਉਹਨਾਂ ਦੇ ਉੱਤੇ ਜਿਹੜਾ ਕੈਨੇਡਾ ਆਪਾਂ ਪ੍ਰੋਗਰਾਮ ਕਰ ਰਹੇ ਆ, ਉਹਦੇ ਇਫੈਕਟ ਜਿਹੜਾ ਪੈਂਦਾ, ਉਹਨਾਂ ਦੇ ਉੱਤੇ ਅਸਰ ਪੈਂਦਾ, ਉਹ ਜਿਹੜਾ ਹਿੰਦੁਸਤਾਨ ਦੀ ਸਿਆਸਤ ਦਾ ਅਸਰ ਪੈਂਦਾ ਆ, ਉਹਦਾ ਅਸਲੀ ਹੱਲ ਕੀ ਹੈ?
ਹੂੰ ਹੂੰ ਹੂੰ
ਦੋ ਤਿੰਨ ਮਿੰਟ ਚ ਆਪਾਂ ਕਰ ਦੋ ਵੀ ਉਹ ਲੋਕ ਜਾਣ ਕਿੱਥੇ ਜਾਣਗੇ, ਕਿੱਥੇ ਕਿੱਥੇ ਤੇ ਕਰਨ ਕਿੱਥੇ ਕਰਨਗੇ, ਤੇ ਲੋਕਾਂ ਨੂੰ ਉਹ ਹਿੰਦੁਸਤਾਨ ਦੇ ਲੋਕਾਂ ਨੂੰ ਮੈਸੇਜ ਕੀ ਦੇਣ?
ਨਹੀਂ, ਇਹਦਾ ਮੈਸੇਜ ਤਾਂ ਖੈਰ ਕੋਈ ਇਸ ਕਿਸਮ ਦਾ ਤਾਂ ਹੋ ਨਹੀਂ ਸਕਦਾ ਕੋਈ ਸਬਕ। ਸਵਾਲ ਤਾਂ ਇਹ ਆ ਕਿ ਹਿੰਦੁਸਤਾਨ ਦੇ ਬਹੁਤ ਵੱਡੀ ਆਜ਼ਾਦੀ ਦੀ ਲੜਾਈ ਤੋਂ ਬਾਅਦ ਇਹ ਸੰਵਿਧਾਨ ਬਣਿਆ। ਸੰਵਿਧਾਨ ਦੇ ਵਿੱਚ ਚਲੋ ਆਰਥਿਕ ਬਰਾਬਰੀ ਨਾ ਸਹੀ, ਘੱਟੋ ਘੱਟ ਸਮਾਜਿਕ ਨਿਆਂ ਤੇ ਜਸਟਿਸ ਤੇ ਜਿਹੜਾ ਜਿਹੜਾ ਥੋੜਾ ਬਹੁਤਾ ਗਰੀਬਾਂ ਨੂੰ, ਜਿਹੜਾ ਛੋਟੀ ਜਿਹੜੇ ਪਿਛਲੇ ਆਰਥਿਕ ਤੌਰ ਤੇ ਪਛੜ ਗਏ ਵਰਗ, ਚਾਹੇ ਜਾਤ ਦੇ ਆਧਾਰ ਤੇ ਪਛੜ ਗਏ, ਚਾਹੇ ਉਹਨਾਂ ਨੂੰ ਥੋੜਾ ਬਹੁਤਾ ਕੰਪਨਸੇਟ, ਜਾਣੀ ਕਿ ਸੋਸ਼ਲ ਵੈਲਫੇਅਰ ਦੀ ਸਕੀਮ ਇਹ ਜਿਹੜੀ ਸੀ ਨਾ, ਇਸ ਨੂੰ ਸਟਰੈਂਥਨ ਕਰਨਾ ਚਾਹੀਦਾ।
ਹੂੰ ਠੀਕ ਹੈ। ਹੂੰ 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 ਠੀਕ ਹੈ।
ਆਪਾਂ ਦੇਖੋ, ਆਪਾਂ ਆਪਾਂ ਸੱਠ ਸੱਤਰ ਸੱਤਰ ਸਾਲ ਦੀ ਉਮਰ 'ਚ ਆਪਾਂ ਦੇਖਿਆ ਕਿ ਜਿੱਥੇ ਪਬਲਿਕ ਸੈਕਟਰ ਮਜ਼ਬੂਤ ਹੈ, ਜਿਵੇਂ ਕੈਨੇਡਾ 'ਚ, ਕੈਨੇਡਾ ਦਾ ਹੈਲਥ ਸਿਸਟਮ ਤੇ ਐਜੂਕੇਸ਼ਨ ਸਿਸਟਮ ਦੇਖੋ, ਉੱਥੇ ਉਹ ਸਿਸਟਮ ਜਾਣੀ ਕਿ ਵੈਲਫੇਅਰ ਸਿਸਟਮ ਦੀ ਇੰਡੀਆ ਦੇ ਵਿੱਚ ਕੈਨੇਡਾ ਨਾਲੋਂ ਵੀ ਕਿਤੇ ਵੱਧ ਲੋੜ ਆ।
ਹੂੰ ਹਾਂ, ਠੀਕ ਹੈ,
ਤੇ ਇਸ ਨੂੰ ਸਟਰੈਂਥਨ ਕਰਨ ਲਈ ਸਾਨੂੰ ਸੰਵਿਧਾਨ ਨੂੰ, ਕਨਸਟੀਟਿਊਸ਼ਨ ਨੂੰ ਤੇ ਡੈਮੋਕ੍ਰੇਸੀ ਨੂੰ ਤੇ ਇਹਨੂੰ ਸਟਰੈਂਥਨ ਕਰਨਾ ਚਾਹੀਦਾ।
ਠੀਕ ਹੈ। ਠੀਕ ਹੈ।
ਇਸ ਕਰਕੇ ਜਿਹੜੀਆਂ ਧਿਰਾਂ ਉੱਧਰ ਨੇ, ਸਾਨੂੰ ਉਹਦੇ ਨਾਲ ਡਟ ਕੇ ਖੜਨਾ ਚਾਹੀਦਾ। ਦੂਜੀ ਗੱਲ, ਜਿਹੜਾ ਬੀਜੇਪੀ ਇਕੱਲੀ ਧਰਮ ਤੇ ਨਹੀਂ ਖੜੀ, ਜੇ ਰਾਮ ਰਾਜ ਹੁੰਦਾ ਤੇ ਗੱਲ ਹੀ ਹੋਰ ਸੀ, ਇਹ ਤਾਂ ਉਲਟਾ ਧਰਮ ਤਾਂ ਵਰਤਣਾ।
ਉਲਟਾ।
ਐਕਚੁਅਲੀ ਕੀ ਆ ਕਿ ਕਾਰਪੋਰੇਟ ਵਰਲਡ ਦੀ ਜਿਹੜੀ ਵਿੱਤੀ ਪੂੰਜੀ ਆ ਤੇ ਧਰਮ ਦਾ ਜਿਹੜਾ ਗਲੇਫ, ਕਮਿਊਨਲਿਜ਼ਮ, ਇਹਨਾਂ ਦਾ ਜਿਹੜਾ ਕੰਬੀਨੇਸ਼ਨ ਆ ਬੜਾ ਮਤਲਬ ਪੋਇਜ਼ਨਸ ਆ।
ਹੂੰ ਹੂੰ ਠੀਕ ਹੈ। ਹੂੰ
ਇਹਦੇ ਵਿੱਚੋਂ ਫਾਸ਼ਿਜ਼ਮ ਨਿਕਲਦਾ ਕਿ ਲੋਕਾਂ ਨੂੰ ਧਰਮ ਦੀ ਫੀਮ ਦਿੰਦੇ ਰਹੋ ਤੇ ਤੁਸੀਂ ਉਹਨਾਂ ਨੂੰ ਚੁੱਕ ਕੇ ਉਹਦੇ ਕਾਰਪੋਰੇਟ ਵਰਲਡ ਦੀ ਜਿਹੜੀ ਸਾਰੀ ਪੂੰਜੀ ਉਹਨਾਂ ਨੂੰ ਲੜ।
ਹੂੰ ਹੂੰ
ਤੁਸੀਂ ਦੇਖੋ, ਦਸ ਸਾਲ ਦੇ ਵਿੱਚ ਬਹੁਤ ਵੱਡਾ ਗੈਪ ਜਿਹੜਾ ਮਿਡਲ ਕਲਾਸ ਇੰਡੀਆ ਦੀ ਖੁਰ ਗਈ।
ਹੂੰ
ਪਰ ਇੱਥੇ ਇੱਥੇ ਕੀ ਹੈ Canada 'ਚ? Canada 'ਚ ਕੀ ਕਿ ਜਿਹੜਾ ਬੰਦਾ ਕੰਮ ਕਰਦਾ ਉਹ ਰੋਟੀ ਵਧੀਆ ਖਾ ਲੈਂਦਾ, ਨਾ ਕੋਈ ਬਹੁਤ ਉੱਤੇ ਜਾਂਦਾ।
ਠੀਕ ਹੈ ਨਾ, ਠੀਕ ਹੈ
ਅੱਛਾ, ਇੱਥੇ ਵੀ ਉਹੀ ਲੋਕ ਉੱਤੇ ਜਾਂਦੇ ਜਿਹੜੇ ਦੋ ਨੰਬਰ ਦਾ ਧੰਦਾ ਕਰਦੇ, ਬਹੁਤ ਹੀ ਬਹੁਤ ਹੀ ਜ਼ਿਆਦਾ।
ਠੀਕ ਹੈ। ਜਾਂ ਜਾਂ ਬਿਜ਼ਨਸਮੈਨ ਕਰਦੇ ਆ,
ਪਰ ਫੇਰ ਵੀ ਇੱਥੇ ਇਮਾਨਦਾਰੀ ਨਾਲ ਮਿਹਨਤ ਕਰਕੇ ਵੀ ਤੁਸੀਂ ਆਪਣਾ ਘਰ-ਬਾਰ, ਆਪਣੇ ਬੱਚੇ ਠੀਕ ਢੰਗ ਨਾਲ ਪਾਲ ਸਕਦੇ ਹੋ।
ਸਿਸਟਮ ਹੈ
ਇੱਕ ਸੋਸ਼ਲ ਸਿਕਿਉਰਿਟੀ ਹੈ ਇੱਥੇ, ਉੱਥੇ ਕੁਝ ਵੀ ਨਹੀਂ ਹੈ। ਉੱਥੇ ਜਿਹੜਾ ਬੰਦਾ ਬਹੁਤ ਅਮੀਰ ਆ ਉਹਦਾ ਉਹਦਾ ਵੀ ਕੀ, ਸੜਕ ਤੇ ਤਾਂ ਉਹ ਵੀ ਅਨਸੇਫ। ਇਸ ਕਰਕੇ ਇਹ ਗੱਲਾਂ ਜਦੋਂ ਆਪਾਂ ਇੱਥੇ ਬੈਠੇ ਹਾਂ Canada 'ਚ, ਫਿਰ ਇੰਡੀਆ ਦੇ ਸਿਸਟਮ ਦੇਖਦੇ ਹਾਂ, ਫਿਰ ਸਾਡੇ ਮਨ 'ਚ ਆਉਂਦਾ ਵੀ ਘੱਟੋ ਘੱਟ ਘੱਟੋ ਘੱਟ ਸੋਸ਼ਲ ਵੈਲਫੇਅਰ ਵਾਲੀ ਜਿਹੜੀ ਸਟੇਟ ਆ ਉਹਦੀ ਬਹੁਤ ਲੋੜ।
ਉਹ ਤੇ Canada ਵਾ। ਇੱਕ ਚੀਜ਼ ਹੋਰ ਨਵੀਂ ਜਿਹੀ ਮੇਰੇ ਦਿਮਾਗ 'ਚ ਉੱਠ ਕੇ ਆਈ ਹੈ ਵੀ ਜਿੱਦਾਂ ਪ੍ਰਾਈਮ ਮਿਨਿਸਟਰ ਬਣਦਾ ਹਿੰਦੁਸਤਾਨ 'ਚ, ਜਿਹਦਾ ਰਸ਼ਕਿਨ ਅਮਰੀਕਾ ਦੇ ਵਿੱਚ ਦੋ ਵਾਰਾਂ ਪ੍ਰੈਜ਼ੀਡੈਂਟ ਬਣਦਾ, ਕੀ ਐਸਾ ਸੰਵਿਧਾਨਿਕ ਸੋਧ ਨਹੀਂ ਕੀਤੀ ਜਾ ਸਕਦੀ ਵੀ ਜਿਹੜਾ ਪ੍ਰਾਈਮ ਮਿਨਿਸਟਰ ਹਿੰਦੁਸਤਾਨ ਦਾ ਬਣੇ ਡੈਮੋਕ੍ਰੈਟਿਕ ਤੌਰ ਤੇ, ਉਹ ਸਿਰਫ ਦੋ ਟਰਮਾਂ ਤੋਂ ਵੱਧ ਨਾ ਕੱਢ ਸਕੇ, ਬਣਾ ਸਕੇ?
ਜੀ ਹਾਂ ਹਾਂ
ਇਹ ਔਰ ਇਹ ਬੜੀ ਵੱਡੀ ਮੈਂ ਸਮਝਦਾ ਵੀ ਰਿਲੀਫ ਹੋਏ ਵੀ ਲੋਕ ਹਿੰਦੁਸਤਾਨ ਦੇ ਲੋਕਾਂ ਨੂੰ ਹੋ ਜੂਗੀ, ਇਹੋ ਜਿਹਾ ਕਰ ਸਕਣ ਅਗਰ ਆਪ ਸਿਆਸੀ ਪਾਰਟੀਆਂ ਨੂੰ ਇਹ ਚਾਹੀਦਾ, ਮੈਂ ਇਹ ਚੀਜ਼ ਜਿਹੜੀ ਕਰਨੀ ਚਾਹੀਦੀ ਹੈ।
ਇਹੋ ਜਿਹਾ ਹੋ ਸਕਦਾ। ਇਹ ਤਾਂ ਸਿਆਸੀ ਪਾਰਟੀ ਨੂੰ ਆਪ ਵੀ ਚਾਹੀਦਾ। ਦੇਖੋ, ਇਹ ਤਾਂ ਹੁਣ ਸਿਆਸੀ ਪਾਰਟੀਆਂ ਮੌਕਾ ਪ੍ਰਸਤੀ ਕਰਦੀਆਂ ਨੇ।
ਹਾਂ,
ਇਹਨਾਂ ਨੇ ਜਿਹੜੀ ਉਹ ਮਾਰਗਦਰਸ਼ਕ ਬਣਾਇਆ ਸੀ ਬੀਜੇਪੀ ਨੇ, ਉਸ ਹਿਸਾਬ ਨਾਲ ਮੋਦੀ ਸਾਹਿਬ ਨੂੰ ਵੀ ਉਧਰ ਜਾਣਾ ਚਾਹੀਦਾ।
ਸਾਫ਼ ਨਹੀਂ ਹੈਗੀਆਂ ਨੇ, ਸਾਫ਼ ਨਹੀਂ ਹੈਗੀਆਂ ਮਤਲਬ ਇਹਦਾ ਮਤਲਬ।
ਨਾ, ਬਿਲਕੁਲ ਨਹੀਂ। ਹਾਂ, ਇਮਾਨਦਾਰੀ ਕਿਤੇ ਨਹੀਂ ਹੈ। ਕਾਰਪੋਰੇਟ ਨੇ ਦੇਖਣਾ ਵੀ ਸਾਡਾ ਪੁਰਜਾ ਕਿਹੜਾ, ਮੁਖੌਟਾ ਕਿਹੜਾ।
ਹੂੰ
ਜੇ ਇਹ ਮੁਖੌਟਾ ਬਹੁਤ ਝੂਠ ਬੋਲ ਸਕਦਾ, ਬਹੁਤ ਵੋਟਾਂ ਕੈਚ ਕਰ ਸਕਦਾ, ਤੇ ਇਹਨੂੰ ਵਰਤ ਲਓ।
ਠੀਕ ਹੈ।
ਕੱਲ ਨੂੰ ਆਰਐਸਐਸ ਨਵਾਂ ਕੋਈ ਹੋਰ ਫੀਲਾ ਖੜਾ ਕਰ ਦੇਗੀ,
ਇਹਦਾ ਮਤਲਬ ਇਹ ਹੋਇਆ, ਜਿਹੜਾ ਲੋਕ ਸੋਚਦੇ ਨੇ Canada ਦੇ, ਉਹ ਇਹ ਸੋਚਦੇ ਨੇ ਵੀ ਜਿਹੜਾ ਹਿੰਦੁਸਤਾਨੀ ਸਿਆਸਤਦਾਨਾਂ ਦਾ ਮਿਆਰ ਤੇ ਕਿਰਦਾਰ ਉਹ ਬਹੁਤ ਜ਼ਿਆਦਾ ਗਿਰ ਗਿਆ।
ਉਹ ਜ਼ਿਆਦਾ ਗਿਰ ਗਿਆ। ਆਪਾਂ ਇੰਨਾ ਨਹੀਂ ਸੋਚਦੇ, ਆਪਾਂ ਨੂੰ ਇਹ ਤਾਂ ਪਤਾ ਵੀ ਚਲੋ ਸਿਆਸਤ ਜਿਹੜੀ ਹੈ ਧੰਦਾ ਹੈ।
ਤੇ ਅਸੀਂ ਤੇ ਲੇਕਿਨ Canada ਦੇ ਲੋਕ ਸੋਚਣ ਲੱਗ ਪਏ, ਕਿਉਂਕਿ ਜਦੋਂ ਕੰਪੈਰੀਜ਼ਨ ਕਰਦੇ ਕਿ ਇੱਥੋਂ ਦੇ ਪੋਲੀਟੀਸ਼ੀਅਨ ਦੇ ਨਾਲ, ਇੱਥੇ ਇੱਥੋਂ ਕਿੱਡੇ ਸਿੰਪਲ ਨੇ,
ਬਿਲਕੁਲ, ਘੱਟੋ ਘੱਟ ਜਿਹੜੀਆਂ ਪਾਰਟੀਆਂ 'ਚ ਤੁਸੀਂ ਹੈਗੇ ਉਹਨਾਂ ਦਾ ਕੋਈ ਸੰਵਿਧਾਨ ਆ, ਉਹਨਾਂ ਦੇ ਕੋਈ ਵਿਚਾਰਧਾਰਾ, ਉਹਦੇ ਤੇ ਮਾੜਾ ਮੋਟਾ ਤਾਂ ਖੜੋ।
ਇੱਥੇ ਇੱਥੋਂ ਦੇ ਐਮਪੀ ਜਿਹੜੇ ਨੇ ਜਾਂ ਕਾਉਂਸਲਰ ਨੇ ਜਾਂ ਐਮਐਲਏਜ਼ ਨੇ ਜਿਹਨੂੰ ਕਹਿੰਦੇ ਆ, ਉਹ ਵੇਖੋ ਕਿੱਦਾਂ ਸਿੰਪਲ ਸਿਟੀ ਨਾਲ ਜਾਂਦੇ ਨੇ ਕਾਰਾਂ 'ਚ, ਨਾ ਕੋਈ ਉਹਨਾਂ ਦੀ ਸਿਕਿਉਰਿਟੀ ਹੁੰਦੀ, ਨਾ ਈਵਨ ਕਿ ਪ੍ਰਾਈਮ ਮਿਨਿਸਟਰ ਵੀ ਜਿਹੜਾ ਆ ਉਹ ਹਿਡਨ ਸਿਕਿਉਰਿਟੀ ਜਾਂ ਆਰਟੀਫਿਸ਼ੀਅਲ ਸਿਕਿਉਰਿਟੀ ਦੇ ਅੰਡਰ ਰਹਿੰਦਾ।
ਨਾ ਕੋਈ ਨਹੀਂ ਹੁੰਦਾ, ਨਾ ਹੁੰਦੀ ਨਹੀਂ। ਹਾਂ ਹੂੰ
ਹੁਣ ਨਹੀਂ ਹੁੰਦੀ ਆ, ਲੇਕਿਨ ਆਰਟੀਫਿਸ਼ੀਅਲ ਸਿਕਿਉਰਿਟੀ ਹੁੰਦੀ, ਪਤਾ ਨਹੀਂ ਲੱਗਦਾ ਲੋਕਾਂ ਨੂੰ, ਦਿਸਦਾ ਨਹੀਂ ਗਾ, ਲੇਕਿਨ ਉਹ ਮਾਲ ਦੇ ਵਿੱਚ ਉਹ ਸਮਾਨ ਵੀ ਖਰੀਦ ਰਿਹਾ, ਪਰਚੇਜ਼ ਵੀ ਕਰ ਰਿਹਾ, ਇਕੱਲਾ ਘੁੰਮ ਵੀ ਰਿਹਾ ਵਾਈਫ ਆਪਣੀ ਫੈਮਿਲੀ ਦੇ ਨਾਲ, ਔਰ ਪਤਾ ਨਹੀਂ ਲੱਗਦਾ।
ਆਹ ਹੂੰ
ਤੇ ਉੱਥੋਂ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ, ਉੱਥੇ ਜੈਡ ਸਿਕਿਉਰਿਟੀ ਹੈ, ਉਹ ਉਸ ਸਰਕਲ ਦੇ ਵਿੱਚ ਐਂਟਰ ਹੋਣ ਲੱਗਿਆ ਪਰਮਿਸ਼ਨ ਲੈਣੀ ਪੈਂਦੀ, ਉਹਦੀ ਸਾਰੀ ਆਇਡੈਂਟੀਫਿਕੇਸ਼ਨ ਹੁੰਦੀ ਹੈ।
ਨਾ ਨਾ ਸਾਰੀ ਦਿੱਲੀ ਬੰਦ ਹੋ ਜਾਂਦੀ ਹੈ ਪ੍ਰਾਈਮ ਮਿਨਿਸਟਰ
ਮਤਲਬ ਇਹ ਲੀਡਰ ਜਿਹੜੇ ਜਿਹੜੇ ਜਨਤਾ ਦੇ ਲੀਡਰ ਸਨ, ਉਹ ਉਹ ਇਸ ਵੇਲੇ ਸਟੇਟ ਦੇ ਹਾਕਮ ਬਣ ਗਏ ਆ ਜਾਂ ਸੂਬੇਦਾਰ ਬਣ ਗਏ ਆ ਅ, ਬਣ ਗਏ ਨੇ।
ਉਹ ਹੈ ਨਹੀਂ। ਹਾਂ ਬਿਲਕੁਲ, ਉਹ ਬਾਦਸ਼ਾਹਾਂ ਵਾਂਗ ਟਰੀਟ ਕਰਦੇ ਨੇ ਨਾ।
ਇਹਦਾ ਮਤਲਬ ਇਹਦਾ ਇਹ ਹੱਲ ਹੋਇਆ ਵੀ ਅਜੇ ਕੋਈ ਹੱਲ ਨਹੀਂ ਹੈਗਾ, ਅਜੇ ਲੋਕਾਂ ਨੂੰ ਇੱਕ ਦੋ ਟਰਮਾਂ ਹੋਰ ਸਬਰ ਕਰਨਾ ਪਏਗਾ।
ਮੈਂ ਤੁਹਾਨੂੰ ਟਰੂਡੋ ਸਾਹਿਬ ਦੀ ਗੱਲ ਦੱਸਦਾ, ਉਹ ਇੱਥੇ ਨਾ ਜਿਹੜੀ ਆਪਣੇ ਖਾਲ ਵਿਸਾਖੀ ਮਨਾਉਂਦੇ ਆ ਤੇ ਇਕੱਠੇ ਆ ਗੁਰਦੁਆਰੇ ਆ ਗਏ ਸਾਡੇ, ਉਹ ਫੋਟੋ ਲਾ ਕੇ ਖਿੱਚਣ ਲੋਕ।
ਹਾਂਜੀ, ਹਾਂ, ਹੂੰ ਹੂੰ ਹੂੰ
ਸਾਡੇ ਬੇਟੀ ਨੇ ਦੋਹਤੀ ਨੂੰ ਲੈ ਕੇ ਫੋਟੋ ਖਿਚਾਈ, ਉਹ ਕਿਉਂਕਿ ਛੇਤੀ ਛੇਤੀ ਕਰ ਰਹੇ ਸੀ, ਟਰੂਡੋ ਸਾਹਿਬ ਕਹਿਣ ਲੱਗੇ, ਕਹਿੰਦਾ ਬੇਟਾ ਕੋਈ ਕਾਹਲੀ ਨਾ ਕਰੋ, I am not in hurry.
ਹੂੰ ਹੂੰ ਯਾ ਹੂੰ
ਤੇ ਜਦੋਂ ਫੋਟੋ ਖਿੱਚੀ ਨਾ, ਸਾਡੀ ਪੋਤੀ ਤਾਂ ਦੋਹਤੀ ਤਾਂ ਛੋਟੀ ਆ, ਟਰੂਡੋ ਸਾਹਿਬ ਕੋਡੇ ਹੋ ਕੇ ਬਰਾਬਰ ਫੋਟੋ ਖਿਚਾ ਰਿਹਾ, ਉਹ ਮੇਰੇ ਕੋਲ ਆਈ ਹੋਈ ਆ।
ਹੂੰ ਯਾਰ, ਬੜਾ ਬੜਾ ਇੰਨਾ
ਮੈਂ ਕਿਹਾ ਮੈਂ ਦਿਖਾਉਣਾ ਹੁੰਦਾ ਵੀ ਦੇਖੋ ਆ ਵੀ ਹੈ।
ਐਡੀ ਹੰਬਲਨੈਸ ਆ।
ਹਾਂ
ਮੈਂ ਮੈਂ ਤਾਂ ਮੈਂ ਨਵਾਂ ਨਵਾਂ ਆਇਆ ਕੈਨੇਡਾ ਵਿੱਚ ਤੇ ਮਾਲ ਦੇ ਵਿੱਚ ਗਿਆ ਤੇ ਉਹ ਸ਼ਾਪਿੰਗ ਕਰ ਰਹੇ ਸੀ।
ਹਾਂ
ਸ਼ਾਪਿੰਗ ਕਰ ਰਹੇ ਤਾਂ ਤੇ ਅਹ, ਅਹ, ਮੇਰਾ ਬੇਟਾ ਕਹਿੰਦਾ, "ਪਾਪਾ, ਦੇਖੋ ਕੌਣ ਹੈ।" ਮੈਂ ਯਾਰ ਦੇਖਿਆ ਲੱਗਦਾ ਬੰਦਾ।
ਹਾਂ
ਕਹਿੰਦੇ Trudeau, Justin Trudeau prime minister.
ਹਾਂ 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 ਅਜੇ ਜਦੋਂ ਉਹਨਾਂ ਨੇ ਸਹੁੰ ਨਹੀਂ ਸੀ ਖਾਧੀ ਉਦੋਂ,
ਤੇ ਉਹ ਕੱਲਾ ਸ਼ਾਪਿੰਗ ਕਰਦੇ, ਨਾਲ ਵਾਈਫ ਹੈ, ਉਹਨੇ ਬੱਚੇ ਪਾਏ ਆ। ਤੇ ਮੈਂ ਕਿਹਾ ਮੈਂ ਇਹਨਾਂ ਹੱਥ ਮਿਲਾਵਾਂਗਾ। ਨਹੀਂ, ਇਹਦਾ ਹੱਥ ਨਾ ਮਿਲਾਇਓ ਜੇ। ਲੇਕਿਨ ਉਹਨੇ ਮੈਨੂੰ ਵੇਖਿਆ ਤੇ ਹੈਲੋ ਕਰਕੇ ਤੇ ਚਲਾ ਗਿਆ।
ਹਾਂ ਹਾਂ ਉਹ ਉਹਨਾਂ ਦਿਨਾਂ 'ਚ ਜਦੋਂ ਖਰੀਦੇ ਨਾ, ਉਹ ਬੱਗੀ ਲੈ ਕੇ ਜਾ ਰਹੇ ਨੇ ਫੋਰਟੀਨੋ 'ਚ ਗਰੋਸਰੀ ਲੈਣ।
ਪਰ ਉਹ ਇੰਨੇ ਲੋਕ ਸਿੰਪਲ। ਹਾਂਜੀ, ਹਾਂ, ਚਲੋ ਪ੍ਰੋਗਰਾਮ ਦਾ ਟਾਈਮ ਹੁੰਦਾ ਜਾ ਰਿਹਾ ਤੇ ਬੜਾ ਵਧੀਆ ਗੱਲਾਂ ਹੋਈਆਂ।
ਸੋ ਇਹ ਤਾਂ ਹੈ ਸਿੰਪਲੀਸਿਟੀ ਇੱਥੇ ਹੈਗੀ।
ਅਹ ਡਾਕਟਰ ਸਾਹਿਬ, ਅਹ ਉਮੀਦ ਹੈ ਕਿ ਸਾਡੇ ਸਰੋਤਿਆਂ ਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਆਪਾਂ ਹੋਰ ਵੀ ਗੱਲਾਂ ਕਰਾਂਗੇ, ਪਹਿਲੀ ਵਾਰ ਕਰਾਏ ਆ ਤੇ ਸਾਡੇ ਅਹ, ਦੱਸਿਆ ਕਿ ਅਸੀਂ ਚੰਗੇ ਚੰਗੇ ਫੈਕਟਸ ਤੇ ਡਾਟਾ ਲੈ ਕੇ ਆਵਾਂਗੇ, ਲੋਕਾਂ ਨਾਲ ਕੈਨੇਡਾ ਦੀ ਬਾਰੇ ਬਾਰੇ ਲੋਕਾਂ ਨੂੰ ਇਨਫੋਰਮੇਸ਼ਨ ਦੇਵਾਂਗੇ, ਗੱਲਾਂ ਕਰਾਂਗੇ।
ਆਪਾਂ ਪਹਿਲੀ ਵਾਰ ਇਸ ਪ੍ਰੋਗਰਾਮ 'ਚ ਆਏ ਹਾਂ, ਇਸ ਕਰਕੇ ਅਸੀਂ ਸਰੋਤਿਆਂ ਨੂੰ ਆਪਣੀ
ਅੱਜ ਦੇ ਟੌਪਿਕ ਨਵੇਂ ਨਵੇਂ ਜਿਹੜੇ ਹੈ ਉਹਨਾਂ ਤੇ ਗੱਲ ਕਰਿਆ ਕਰਾਂਗੇ ਡਾਕਟਰ ਸਾਹਿਬ ਨਾਲ। ਹੋਰ ਵੀ ਸਾਡੇ ਸੱਜਣ ਸਾਥੀ ਹੈ ਨਾਲ ਨੇ। ਤੇ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਅ, ਵਿਦਾਇਗੀ ਲੈਂਦੇ ਹਾਂ।
ਵਿਦਾਇਗੀ ਲੈਂਦੇ ਹਾਂ।
ਨਮਸਕਾਰ, ਆਦਾਬ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।